ਜਦੋਂ ਵੀ ਜਿੱਥੇ ਵੀ ਚੋਣਾਂ ਹੋਣ ਤਾਂ ਆਂਢ ਗੁਆਂਢ ਦੇ ਵਿੱਚ ਉਹਨਾਂ ਚੋਣਾਂ ਨੂੰ ਲੈ ਕੇ ਚਰਚਾ ਜ਼ਰੂਰ ਹੁੰਦੀ ਹੈ। ਹੁਣ ਹਰਿਆਣੇ ਦੀਆਂ ਆਮ ਚੋਣਾਂ ਨੇ, ਕਹਿਣ ਦਾ ਭਾਵ ਕਿ ਪੰਜ ਅਕਤੂਬਰ ਨੂੰ ਦਿਨ ਥੋੜ੍ਹੇ ਰਹਿ ਗਏ ਨੇ, ਨਾਮਜ਼ਦਗੀਆਂ ਲਈ ਵੀ ਇੱਕ ਦੋ ਦਿਨ ਹੀ ਬਾਕੀ ਨੇ ਤੇ ਪੰਜਾਬ ਦੇ ਵਿੱਚ ਗੁਆਂਢੀ ਰਾਜ ਹਰਿਆਣਾ ਦੀਆਂ ਚੋਣਾਂ ਦੀ ਚਰਚਾ ਹੋਣੀ ਸੁਭਾਵਿਕ ਹੀ ਸੀ ਤੇ ਜਿਹੜੀ ਹੋ ਵੀ ਰਹੀ ਹੈ। ਖੈਰ, ਇੱਕ ਜਿਹੜੀ ਵੱਡੀ ਗੱਲ, ਕਿਉਂਕਿ ਪੰਜਾਬ ਦੇ ਵਿੱਚ ਸੱਤਾ ਧਿਰ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਬਾਰੇ ਵੱਡੇ ਪੱਧਰ ਉੱਤੇ ਚਰਚਾ ਸੀ ਕਿ ਕਿਉਂਕਿ ਲੋਕ ਸਭਾ ਚੋਣ ਪਿੜ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦੇ ਵਿੱਚ ਸਾਂਝੀਆਂ ਹੋ ਕੇ ਲੜੀਆਂ ਸਨ ਭਾਜਪਾ ਦੇ ਖਿਲਾਫ। ਸੰਭਾਵਨਾ ਵੱਡੇ ਪੱਧਰ ਉੱਤੇ ਸੀ ਕਿ ਹਰਿਆਣੇ ਦੇ ਵਿੱਚ ਵੀ ਇਹ ਜਿਹੜਾ ਅਲਾਇੰਸ ਜਿਹੜਾ ਕਾਂਗਰਸ ਤੇ ਆਪ ਦਾ ਹੋ ਨਿਬੜੇਗਾ, ਪਰੰਤੂ ਅਜਿਹਾ ਨਹੀਂ ਹੋਇਆ। ਆਖਿਰ ਦੋਨੇ ਧਿਰਾਂ ਹੁਣ ਆਹਮੋ ਸਾਹਮਣੇ ਹੋਣਗੀਆਂ ਹਰਿਆਣਾ ਦੇ ਪਿੜ ਦੇ ਵਿੱਚ, ਜਿੱਥੇ ਮਹਾਂਭਾਰਤ ਹੋਈ ਸੀ, ਬੜੀ ਚਰਚਾ ਹੈ। ਖੈਰ, ਇਸ ਸਾਰੇ ਮਾਹੌਲ ਉੱਤੇ ਅੱਜ ਦੀ ਇਸ ਖਾਸ ਗੱਲਬਾਤ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਤੇ ਉੱਘੇ ਵੱਡੇ ਰਾਜਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਹਰਿਆਣੇ ਦਾ ਵੱਡਾ ਜ਼ਿਕਰ ਹੈ, ਮਹਾਂਭਾਰਤ ਹੋਈ ਹੈ ਉੱਥੇ। ਅੱਜ ਵੀ ਜਿਹੜੀ ਕੁਰੂਕਸ਼ੇਤਰ ਦੀ ਧਰਤੀ ਹੈ ਉਹ ਸੰਕੇਤ ਦਿੰਦੀ ਹੈ ਕਿ ਕੋਈ ਉੱਥੇ ਯੁੱਧ ਹੋਇਆ ਸੀ ਸੰਸਾਰ ਪੱਧਰ ਦਾ ਉਸ ਵੇਲੇ, ਜਿਹਦੀ ਅੱਜ ਵੀ ਚਰਚਾ ਹੈ। ਇਤਿਹਾਸ ਦੇ ਵਿੱਚ, ਮਿਥਿਹਾਸ ਦੇ ਵਿੱਚ ਇੱਕ ਜ਼ਿਕਰ ਹੈ ਮਹਾਂਭਾਰਤ ਦਾ, ਤੇ ਉਸ ਹਰਿਆਣੇ ਦੇ ਵਿੱਚ ਹੁਣ ਆਮ ਚੋਣਾਂ ਨੇ, ਵੱਖਰਾ ਇੱਕ ਮਹਾਂਭਾਰਤ ਭੇੜ। ਡਾਕਟਰ ਸਾਹਿਬ, ਇੱਕ ਵੱਡੀ ਚਰਚਾ ਸੀ ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਦੀ ਸੱਤਾ ਦੇ ਵਿੱਚ ਹੈ ਤੇ ਹਰਿਆਣੇ ਦੇ ਪਾਰਲੇ ਪਾਰ ਦਿੱਲੀ ਦੇ ਵਿੱਚ ਵੀ ਆਪ ਸੱਤਾ ਦੇ ਵਿੱਚ ਹੈ। ਇੰਡੀਆ ਗੱਠਜੋੜ ਦੇ ਵਿੱਚ ਲੋਕ ਸਭਾ ਚੋਣ ਪਿੜ ਦੇ ਵਿੱਚ ਦੋਨੇ ਪਾਰਟੀਆਂ ਇੱਕ ਪਲੇਟਫਾਰਮ ਉੱਤੇ ਲੜੀਆਂ ਭਾਜਪਾ ਦੇ ਖਿਲਾਫ। ਵੱਡੀ ਸੰਭਾਵਨਾ ਸੀ ਕਿ ਜਿਹੜਾ ਹਰਿਆਣੇ ਦੇ ਵਿੱਚ ਵੀ ਆਪ ਦਾ ਜਿਹੜਾ ਸਮਝੌਤਾ ਕਾਂਗਰਸ ਦੇ ਨਾਲ ਹੋ ਨਿਬੜੇਗਾ, ਪਰੰਤੂ ਅਜਿਹਾ ਨਹੀਂ ਹੋਇਆ। ਦੁਪਹਿਰੇ ਅੱਜ ਕਾਂਗਰਸ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਸੀ ਸੁਸ਼ੀਲ ਗੁਪਤਾ, ਉਹਨਾਂ ਇੱਕ ਅਲਟੀਮੇਟਮ ਦਿੱਤਾ ਸੀ ਕਿ ਸ਼ਾਮ ਤੱਕ ਜੇਕਰ ਕਾਂਗਰਸ ਵੱਲੋਂ ਕੋਈ ਹੰਗਾਰਾ ਨਹੀਂ ਆਏਗਾ ਤਾਂ ਅਸੀਂ ਨੱਬੇ ਦੀਆਂ ਨੱਬੇ ਸੀਟਾਂ ਤੇ ਉਮੀਦਵਾਰ ਉਤਾਰ ਦਿਆਂਗੇ। ਖੈਰ, ਹੁਣ ਵੀਹ ਸੀਟਾਂ ਦੀ ਜਿਹੜੀ ਸੂਚੀ ਆਮ ਆਦਮੀ ਪਾਰਟੀ ਵੱਲੋਂ ਡਿਕਲੇਅਰ ਕਰ ਦਿੱਤੀ ਗਈ ਹੈ। ਇਸ ਸਾਰੇ ਮਾਹੌਲ ਨੂੰ ਹਰਿਆਣੇ ਦੇ ਬਾਕੀ ਜਿਹੜੇ ਸਿਆਸੀ ਮਾਹੌਲ ਵੱਲ ਵੀ ਜਾਂਦੇ ਹਾਂ, ਪਹਿਲਾਂ ਕਾਂਗਰਸ ਤੇ ਆਪ ਦਾ ਜਿਹੜਾ ਹੈ ਮਾਮਲਾ ਕਿੱਥੋਂ ਤੁਰਿਆ ਸੀ ਤੇ ਕਿੱਥੇ ਆਣ ਖਤਮ ਹੋਇਆ ਹਰਿਆਣੇ ਦੇ ਵਿੱਚ, ਜਿੱਥੇ ਮਹਾਂਭਾਰਤ ਹੋਈ ਸੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅਸਲ ਦੇ ਵਿੱਚ ਜਿਵੇਂ ਕਿ ਪਿਛਲੇ ਸਮੇਂ ਤੋਂ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਉਹਨਾਂ ਨੇ ਪਾਰਲੀਮੈਂਟ ਚੋਣਾਂ ਦੇ ਵਿੱਚ ਨਿਭਾਇਆ ਸੀ, ਜਿਹੜਾ ਇੰਡੀਆ ਗੱਠਜੋੜ ਦਾ ਹਿੱਸਾ ਸੀ, ਬੇਸ਼ੱਕ ਪੰਜਾਬ ਦੇ ਵਿੱਚ ਅੱਡੋ ਅੱਡ ਲੜੇ, ਪਰੰਤੂ ਹੁਣ ਜਿਵੇਂ ਹਰਿਆਣਾ ਦੇ ਵਿੱਚ ਚੋਣਾਂ ਆ ਰਹੀਆਂ ਨੇ ਤੇ ਚੋਣਾਂ ਦਾ ਬਹੁਤ ਨਜ਼ਦੀਕ ਹੈ, ਇੱਥੇ ਇਹ ਲੱਗਦਾ ਵੀ ਹਰਿਆਣੇ ਦੇ ਵਿੱਚ ਹੁਣ ਬਹੁਤ ਕੋਣੀ ਮੁਕਾਬਲਾ ਹੋਣ ਦੀਆਂ ਸੰਭਾਵਨਾਵਾਂ ਨੇ।
ਜੀ।
ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਜਿਹੜੀ ਆਪਸੀ ਵੰਡ ਵੰਡਾਰੇ ਦੀ ਜਿਹੜੀ ਗੱਲਬਾਤ ਸੀ ਉਹ ਸਿਰੇ ਨਹੀਂ ਚੜ੍ਹੀ ਤੇ ਇਸ ਤੋਂ ਨਿਰਾਸ਼ ਹੋ ਕੇ ਆਮ ਆਦਮੀ ਪਾਰਟੀ ਨੇ ਆਪਣੇ ਕੈਂਡੀਡੇਟਾਂ ਦਾ, ਵੀਹ ਕੈਂਡੀਡੇਟਾਂ ਦਾ ਐਲਾਨ ਕਰ ਦਿੱਤਾ, ਜਿਸ ਤੋਂ ਹੁਣ ਇਹ ਬਿਲਕੁਲ ਸਾਫ਼ ਹੋ ਗਿਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਹੈ ਹਰਿਆਣੇ ਦੇ ਵਿੱਚ ਨਹੀਂ ਹੋਵੇਗਾ ਤੇ ਹੁਣ ਇਹ ਆਪੋ ਆਪਣੇ ਦਮਖਮ ਦੇ ਉੱਪਰ ਚੋਣਾਂ ਲੜਨਗੇ। ਜਿਵੇਂ ਕਿ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੇ ਐਲਾਨ ਕੀਤੇ ਸੀ, ਬਿਆਨ ਆਉਂਦੇ ਰਹੇ ਨੇ ਕਿ ਸਾਨੂੰ ਜਿਹੜਾ ਕਮਜ਼ੋਰ ਸਮਝੇਗਾ ਉਹਨੂੰ ਪਤਾ ਲੱਗੂਗਾ ਬਾਅਦ ਦੇ ਵਿੱਚ, ਜੇਕਰ ਇਸ ਤਰ੍ਹਾਂ ਨਾ ਸਮਝੋ, ਸਾਡੀ ਆਪਣੀ ਸ਼ਕਤੀ ਹੈ, ਅਸੀਂ ਦਿਖਾਵਾਂਗੇ। ਉਹਨਾਂ ਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਵੀ ਸਰਕਾਰ ਹੈ ਤੇ ਦਿੱਲੀ ਦੇ ਵਿੱਚ ਵੀ ਸਰਕਾਰ ਹੈ, ਹਰਿਆਣਾ ਵਿਚਾਲੇ ਹੈ, ਤੇ ਇਹ ਪ੍ਰਭਾਵ ਲੱਗਦਾ ਸੀਗਾ ਕਿ ਦੋ ਸਰਕਾਰਾਂ ਦਾ ਜਿਹੜਾ ਪ੍ਰਭਾਵ ਹੈ ਇਹ ਦਿੱਲੀ ਬੈਲਟ ਤੇ ਪੰਜਾਬ ਬੈਲਟ ਦੇ ਵਿੱਚੋਂ ਇਹਨਾਂ ਨੂੰ ਇਹ ਪ੍ਰਭਾਵਿਤ ਕਰਨਗੇ ਤੇ ਸਾਡਾ ਵੱਧ ਸੀਟਾਂ ਦਿੱਤੀਆਂ ਜਾਣਗੀਆਂ। ਪਰੰਤੂ ਕਾਂਗਰਸ ਪਾਰਟੀ ਨੇ ਆਪਣੀਆਂ ਗਿਣਤੀਆਂ ਮਿਣਤੀਆਂ, ਜਿਸ ਤਰ੍ਹਾਂ ਕਿ ਸਿਆਸਤ ਦੇ ਵਿੱਚ ਹੁੰਦਾ ਹੈਗਾ, ਹਰੇਕ ਪਾਰਟੀ ਹਰੇਕ ਲੀਡਰ ਆਪਣੀ ਗਿਣਤੀ ਮਿਣਤੀ ਕੈਲਕੂਲੇਸ਼ਨ ਕਰਦਾ ਹੈ, ਤੇ ਇਹਦੇ ਤੋਂ ਲੱਗਦਾ ਵੀ ਕਾਂਗਰਸ ਪਾਰਟੀ ਨੂੰ ਵੀ ਇਸ ਦੇ ਵਿੱਚ ਆਪਣਾ ਫਾਇਦਾ ਦਿਸ ਰਿਹਾ ਹੋਊਗਾ ਵੀ ਜੇਕਰ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਾ ਕੀਤਾ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਵੇਂ ਕਿ ਦਿੱਲੀ ਦੀ ਮੁੱਖ ਮੰਤਰੀ ਤੇ ਪਾਰਟੀ ਸੁਪਰੀਮੋ ਅੰਦਰ ਬੈਠੇ ਨੇ, ਉਹਨਾਂ ਦੇ ਕਈ ਮੰਤਰੀ ਅੰਦਰ ਜਾ ਚੁੱਕੇ ਨੇ ਤੇ ਕਈਆਂ ਦੇ ਉੱਪਰ ਹੋਰ ਮਾਮਲੇ ਦਰਜ ਹੋ ਰਹੇ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਆਵਾਜ਼ਾਂ ਉੱਠ ਰਹੀਆਂ ਨੇ, ਢਾਈ ਸਾਲ ਤੋਂ ਉੱਪਰ ਸਰਕਾਰ ਨੂੰ ਕਾਇਮ ਹੋਈ ਨੂੰ ਹੋ ਗਿਆ ਪੰਜਾਬ ਦੇ ਵਿੱਚ। ਇਸ ਤਰ੍ਹਾਂ ਕਾਂਗਰਸ ਪਾਰਟੀ ਨੇ ਇਹ ਸੋਚਿਆ ਹੋਵੇਗਾ ਕਿ ਇਹਨਾਂ ਦਾ ਜਿਹੜਾ ਐਂਟੀ ਐਸਟੈਬਲਿਸ਼ਮੈਂਟ ਅਕਸ ਕਿਤੇ ਸਾਨੂੰ ਵੀ ਨਾ ਲੈ ਡੁੱਬੇ, ਇਸ ਕਰਕੇ ਉਹਨਾਂ ਨੇ ਸਮਝੌਤਾ ਨਹੀਂ ਕੀਤਾ। ਤੇ ਹੁਣ ਆਮ ਆਦਮੀ ਪਾਰਟੀ ਆਪਣੇ ਦਮਖਮ ਤੇ, ਕਾਂਗਰਸ ਪਾਰਟੀ ਆਪਣੇ ਤੇ, Bharatiya Janata party, J J P, Indian National Lok Dal, ਇਹ ਸਾਰੀਆਂ ਪਾਰਟੀਆਂ ਆਪੋ ਆਪਣੀ ਚੋਣ ਨਿਸ਼ਾਨ ਦੇ ਉੱਪਰ ਆਪੋ ਆਪਣੇ ਦਮ ਦੇ ਨਾਲ ਚੋਣ ਲੜਨਗੀਆਂ ਤੇ ਆਪਣੇ ਆਪ ਨੂੰ ਦਿਖਾਉਣਗੀਆਂ ਕਿ ਕਿਹੜਾ ਜੇਤੂ ਹੁੰਦਾ। ਇਸ ਤਰ੍ਹਾਂ ਇਹ ਬਹੁ ਕੋਣੀ ਮੁਕਾਬਲਾ ਹੁੰਦਾ ਨਜ਼ਰ ਆ ਰਿਹਾ ਹੈ।
ਹੂੰ ਬਿਲਕੁਲ ਡਾਕਟਰ ਸਾਹਿਬ, ਜਿਹੜੇ ਹੁਣ ਤਸਵੀਰ ਬਣ ਕੇ ਸਾਹਮਣੇ ਆਈ ਹੈ ਹਰਿਆਣੇ ਦੀ, ਤਾਂ ਉਹ ਬਿਲਕੁਲ ਕਿ ਜਿਹੜਾ ਮੁਕਾਬਲਾ ਹੈ ਉਹ ਬਹੁਤ ਕੋਨੀ, ਬਹੁਤ ਕੋਨੀ ਕਹਿਣ ਕਹਿਣ ਦਾ ਭਾਵ ਬਹੁਤ ਵੱਡਾ, ਕਿਉਂਕਿ ਇਹਦੇ ਵਿੱਚ ਜਿਹੜੀਆਂ ਕੱਲੀਆਂ ਕੱਲੀਆਂ ਪਾਰਟੀਆਂ ਇਸ ਵੇਲੇ ਜਿਹੜੀਆਂ ਤਸਵੀਰ ਸਾਹਮਣੇ ਆਈ ਹੈ, ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ, ਕਿਉਂਕਿ ਪਿਛਲੀ ਵਾਰ ਜੇਜੇਪੀ ਨਾਲ ਸਮਝੌਤਾ ਸੀ, ਐਤਕੀ ਉਹ ਇਕੱਲੇ ਮੈਦਾਨ ਦੇ ਵਿੱਚ ਨੇ। ਜੇਜੇਪੀ ਦੇ ਨਾਲ ਆਜ਼ਾਦ ਸਮਾਜ ਪਾਰਟੀ ਹੈ ਇਸ ਵੇਲੇ, ਖੈਰ ਉਹਨਾਂ ਦਾ ਇੱਕ ਵੱਖਰਾ ਗਠਬੰਧਨ ਹੈ, ਤੇ ਦੂਜੇ ਬੰਨੇ ਜਿਹੜੀ ਇਨੈਲੋ ਇਨੈਲੋ ਦੇ ਨਾਲ ਬਹੁਜਨ ਸਮਾਜ ਪਾਰਟੀ ਹੈ, ਤੇ ਰਹੀ ਮਗਰ ਆਮ ਆਦਮੀ ਪਾਰਟੀ ਵੀ ਹੁਣ ਇਕੱਲੇ ਮੈਦਾਨ ਮੱਲੇਗੀ, ਕਿਉਂਕਿ ਵੀਹ ਸੀਟਾਂ ਉਹਨਾਂ ਨੇ ਅੱਜ ਐਲਾਨ ਦਿੱਤੀਆਂ ਨੇ। ਜਦੋਂ ਕਾਂਗਰਸ ਦੀਆਂ ਦੋ ਤਿੰਨ ਸੀਟਾਂ, ਦੋ ਤਿੰਨ ਜਿਹੜੀਆਂ ਸੂਚੀਆਂ ਆਊਟ ਹੁੰਦੀਆਂ ਨੇ, ਤਾਂ ਫਿਰ ਜਦੋਂ ਹੰਗਾਰਾ ਕਾਂਗਰਸ ਵੱਲੋਂ ਉਸ ਕਦਰ ਨਹੀਂ ਜਾਂਦਾ ਤਾਂ ਆਮ ਆਦਮੀ ਪਾਰਟੀ ਕੋਲ ਫਿਰ ਹੋਰ ਕੋਈ ਚਾਰਾ ਨਹੀਂ ਸੀ। ਜੇਕਰ ਆਪਾਂ ਘੋਕੀਏ ਤਾਂ ਫਿਰ ਉਹਨਾਂ ਨੇ ਜਿਹੜੀ ਆਪਣੀ ਵੀਹ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ, ਜਿਹਦੇ ਵਿੱਚ ਕਲਾਇਤ ਦਾ ਜਿਹੜਾ ਇਲਾਕਾ, ਜਿਹੜਾ ਨਰਵਾਣੇ ਤੋਂ ਜੀਂਦ ਰੋਡ ਤੇ ਇਲਾਕਾ ਖੱਬੇ ਪੈਂਦਾ ਹੈ ਕਲਾਇਤ ਏਰੀਆ, ਉੱਥੇ ਦੱਸਦੇ ਕਿ ਲੋਕ ਸਭਾ ਦੇ ਵਿੱਚ ਚੋਣ ਵੇਲੇ ਵੱਡਾ ਹੰਗਾਰਾ ਮਿਲਿਆ ਸੀ ਆਮ ਆਦਮੀ ਪਾਰਟੀ ਨੂੰ, ਤੇ ਅਨੁਰਾਗ ਹਾਂਡਾ ਢਾਂਡਾ ਉੱਥੇ ਜਿਹੜੇ ਉਮੀਦਵਾਰ ਬਣਾਏ ਨੇ, ਬੜੀ ਚਰਚਾ ਹੈ ਉਹਦੀ, ਇੱਕ ਉਹ ਵੀ ਇਹਨਾਂ ਨੇ ਅੱਜ ਦੀ ਸੂਚੀ ਦੇ ਵਿੱਚ ਉਹਨਾਂ ਨੂੰ ਲਿਆਂਦਾ। ਖੈਰ ਵਧੇਰੇ ਕਰਕੇ ਜਿਹੜਾ ਪੰਜਾਬੀ ਬੈਲਟ ਵੀ ਇਹਦੇ ਵਿੱਚ ਅੱਜ ਉਮੀਦਵਾਰ ਐਲਾਨੇ ਗਏ ਨੇ, ਨਾਲ ਜਾਟ ਬੈਲਟ। ਵੇਖਣ ਵਾਲੀ ਗੱਲ ਹੈ ਕਿ ਕੀ ਹੁਣ ਅੱਗੇ ਜਿਹੜਾ ਭੀੜ ਹੈ ਆਮ ਆਦਮੀ ਪਾਰਟੀ ਦਾ ਜਿਹੜਾ ਗੁੱਸਾ ਕਾਂਗਰਸ ਤੇ ਨਿਕਲੇਗਾ, ਕਿਉਂਕਿ ਜਦੋਂ ਕੋਈ ਤਾਜ਼ੀ ਤਾਜ਼ੀ ਯਾਰੀ ਟੁੱਟਦੀ ਹੈ ਤਾਂ ਫਿਰ ਉਸ ਯਾਰ ਦੇ ਖਿਲਾਫ ਵੀ ਕਈ ਵਾਰ ਕਈ ਕੁਛ ਸਾਹਮਣੇ ਆਉਂਦਾ। ਇੱਕ ਇਹ ਵੀ ਵੱਡਾ ਪੱਖ ਹੈ ਕਿ ਜਿੱਥੇ ਭਾਜਪਾ ਦੋਨਾਂ ਦੀ ਇੱਕ ਵਿਰੋਧੀ ਧਿਰ ਸੀ, ਉੱਥੇ ਹੁਣ ਇਹ ਘਮਸਾਨ ਇੱਕ ਵੱਖਰੀ ਤਰ੍ਹਾਂ ਦਾ ਬਾਕੀ ਉੱਥੇ ਜਿਹੜੀ ਹੈ ਮਹਾਂਭਾਰਤ ਵਰਗਾ ਯੁੱਧ ਸਾਹਮਣੇ ਆਏਗਾ। ਰਹੀ ਗੱਲ ਉੱਥੇ ਭਾਰਤੀ ਜਨਤਾ ਪਾਰਟੀ ਦੀ, ਉਹ ਤੀਜੀ ਵਾਰ ਕਿਸਮਤ ਅਜਮਾ ਰਹੀ ਹੈ। ਉਹਨਾਂ ਨੇ ਆਪਣਾ ਜਿਹੜਾ ਪਿੱਛੇ ਮੁੱਖ ਮੰਤਰੀ ਦਾ ਚਿਹਰਾ ਬਦਲ ਲਿਆ, ਨਾਇਬ ਸਿੰਘ ਸੈਣੀ ਕੋਲ ਇਸ ਵੇਲੇ ਕਮਾਂਡ ਹੈ ਹਰਿਆਣੇ ਦੀ, ਤੇ ਮਨੋਹਰ ਲਾਲ ਖੱਟਰ ਉਹ ਕੇਂਦਰ ਦੇ ਵਿੱਚ ਉਹਨਾਂ ਨੂੰ ਵਜ਼ਾਰਤ ਦੇ ਵਿੱਚ ਲੈ ਲਿਆ ਗਿਆ ਤਾਂ ਕਿ ਹਰਿਆਣੇ ਨੂੰ ਹੋਰ ਸਿਆਸੀ ਲਿਹਾਜ਼ ਤੋਂ ਭਾਜਪਾ ਦੇ ਐਂਗਲ ਤੋਂ ਮਜ਼ਬੂਤ ਕੀਤਾ ਜਾਵੇ। ਇੱਕ ਸਵਾਲ ਹੈ ਡਾਕਟਰ ਸਾਹਿਬ, ਕਾਂਗਰਸ ਨੇ ਜਿਹੜਾ ਆਪ ਨਾਲ ਸਮਝੌਤਾ ਸੀ ਉਹ ਕਾਂਗਰਸ ਵੱਲੋਂ ਹੰਗਾਰਾ ਨਹੀਂ ਦਿੱਤਾ ਗਿਆ, ਕਿਉਂਕਿ ਅੱਜ ਤੇ ਕੱਲ੍ਹ ਸ਼ਾਮ ਤੋਂ ਇਹ ਚਰਚਾ ਸੀ ਕਿ ਸ਼ਾਇਦ ਪੰਜ ਸੀਟਾਂ ਕਾਂਗਰਸ ਆਪ ਨੂੰ ਪ੍ਰਦਾਨ ਕਰ ਦੇਗੀ, ਤੇ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਆਪ ਵੀ ਇਸ ਮਾਮਲੇ ਦੇ ਵਿੱਚ ਸੰਤੁਸ਼ਟ ਹੋਏਗੀ ਕਿ ਪੰਜ ਸੀਟਾਂ, ਉਹ ਪੰਜ ਸੀਟਾਂ ਦਾ ਜ਼ਿਕਰ ਵੀ ਵਾਰ-ਵਾਰ ਆਉਂਦਾ ਰਿਹਾ। ਤੇ ਖੈਰ ਬਾਅਦ ਦੇ ਵਿੱਚ ਜਦੋਂ ਅਲਟੀਮੇਟਮ ਆਪ ਵੱਲੋਂ ਜਾਂਦਾ ਹੈ ਕਿ ਜੇਕਰ ਪੰਜ ਵਜੇ ਤੱਕ ਕੋਈ ਹੰਗਾਰਾ ਜਾਂ ਗੱਲਬਾਤ ਅੱਗੇ ਨਹੀਂ ਵਧੇਗੀ ਤਾਂ ਫਿਰ ਅਸੀਂ ਅਨਾਉਂਸਮੈਂਟ ਸ਼ੁਰੂ ਕਰ ਦਿਆਂਗੇ। ਖੈਰ ਆਪ ਨੇ ਪਹਿਲੀ ਜਿਹੜੀ ਅਨਾਉਂਸਮੈਂਟ ਵੀਹ ਸੀਟਾਂ ਦੀ ਉਹ ਕਰ ਦਿੱਤੀ ਹੈ ਅੱਜ, ਤੇ ਉਧਰ ਦੂਜੀ ਤੀਜੀ ਲਿਸਟ ਕਾਂਗਰਸ ਵੱਲੋਂ ਵੀ ਕਰ ਦਿੱਤੀ ਗਈ ਹੈ। ਸਮਝੌਤੇ ਦੇ ਵਿੱਚ ਹੁਣ ਕੋਈ ਖਾਸ ਗੁੰਜਾਇਸ਼ ਨਹੀਂ ਲੱਗਦੀ ਕਿ ਹੁਣ ਕਿਤੇ ਇਹ ਸਮਝੌਤਾ ਹੋਵੇ, ਕਿਉਂਕਿ ਸਾਰੇ ਸਾਰਾ ਪ੍ਰੋਗਰਾਮ ਜਿਹੜੀਆਂ ਤੜਾਗਾਂ ਨੇ, ਸਿਆਸੀ ਤੜਾਗਾਂ, ਉਹ ਖਿੱਚੀਆਂ ਗਈਆਂ ਨੇ। ਇੱਕ ਸਵਾਲ ਡਾਕਟਰ ਸਾਹਿਬ ਕਿ ਕਾਂਗਰਸ ਨੇ ਕੀ ਆਪਣੇ ਦੇ ਜਥੇਬੰਦੀ ਦੇ ਵਿੱਚ ਕਿਤੇ ਬਗਾਵਤ ਨਾ ਹੋ ਨਿਬੜੇ, ਜਿਹੜੀਆਂ ਸੀਟਾਂ ਆਪ ਦੇ ਹਵਾਲੇ ਕੀਤੀਆਂ ਜਾਣਗੀਆਂ ਉਹਨਾਂ ਹਲਕਿਆਂ ਦੇ ਵਿੱਚ ਉਹਦਾ ਪ੍ਰਭਾਵ ਹੋਰ ਸੀਟਾਂ ਤੇ ਨਾ ਪਵੇ। ਅਜਿਹੇ ਇਵਜ਼ ਜਿਹੜਾ ਇਹ ਸਮਝੌਤਾ ਅੱਗੇ ਨਹੀਂ ਵਧਾਇਆ ਜਾਂ ਕੋਈ ਹੋਰ ਕਾਰਨ ਵੀ ਇਹ ਆਪਾਂ ਭਾਂਪ ਸਕਦੇ ਹਾਂ? ਕਿਉਂਕਿ ਵੱਡੀ ਗੱਲ ਹੈ ਕਿ ਇੰਡੀਆ ਗੱਠਜੋੜ ਦੇ ਵਿੱਚ ਇੱਕ ਵੱਡਾ ਗਠਬੰਧਨ ਸਾਹਮਣੇ ਆ ਰਿਹਾ, ਜਿਹਦੇ ਵਿੱਚ ਕਾਂਗਰਸ, ਆਪ ਐਰ ਵਗੈਰਾ ਹੋਰ ਦੇਸ਼ ਦੀਆਂ ਵੱਡੀਆਂ ਪਾਰਟੀਆਂ, ਜਿਹਦੇ ਵਿੱਚੋਂ ਹੁਣ ਆਪ ਇੱਕ ਸਾਈਡ ਸਾਈਡ ਲਾਈਨ ਤੇ ਹੁੰਦੀ ਲੱਗਦੀ ਆਪਾਂ ਵਿਖਾਈ ਦੇ ਰਹੇ ਹਾਂ ਸਾਰੇ ਮਾਹੌਲ ਦੇ ਵਿੱਚ। ਕਾਂਗਰਸ ਨੇ ਕਿਸ ਤਰ੍ਹਾਂ ਦਾ ਖਤਰਾ ਮਹਿਸੂਸ ਕੀਤਾ ਜਿਹੜਾ ਇਸ ਸਮਝੌਤੇ ਦੇ ਇਵਜ਼ ਆਪ ਦੇ ਮਾਮਲੇ ਦੇ ਵਿੱਚ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹਦੇ ਵਿੱਚ ਦੋ ਮਾਮਲੇ, ਦੋ ਪੱਖ ਹੋ ਸਕਦੇ ਨੇ। ਇੱਕ ਤਾਂ ਕਾਂਗਰਸ ਪਾਰਟੀ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਜਲਵਾ ਪਹਿਲਾਂ ਸੀਗਾ ਉਹ ਕਮਜ਼ੋਰ ਪੈਂਦਾ ਜਾ ਰਿਹਾ ਹੈ, ਉਸ ਨੂੰ ਦੇਖ ਲਿਆ ਹੋਵੇਗਾ, ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਵੀ ਪਛੜੀ ਹੈ ਤੇ ਹਰਿਆਣੇ ਦੇ ਵਿੱਚ ਵੀ ਉਹਦਾ ਕੋਈ ਇਸ ਤਰ੍ਹਾਂ ਦਾ ਉਹ ਨਹੀਂ, ਤੇ ਦਿੱਲੀ ਦੇ ਵਿੱਚ ਕਿਉਂਕਿ ਦਿੱਲੀ ਦੇ ਮੁੱਖ ਮੰਤਰੀ ਤੇ ਪਾਰਟੀ ਸੁਪਰੀਮੋ ਹੀ ਅੰਦਰ ਅੰਦਰ ਬੈਠਾ ਹੈ, ਤੇ ਇਸ ਕਰਕੇ ਕਾਂਗਰਸ ਪਾਰਟੀ ਨੇ ਲੌਂਗ ਰਨ ਦੇ ਵਿੱਚ ਸੋਚ ਕੇ ਵੀ ਇਸ ਤੋਂ ਕਿਨਾਰਾ ਕਰਨ ਦੇ ਵਿੱਚ ਹੀ ਠੀਕ ਹੈ, ਆਪਣੇ ਦਮ ਤੇ ਹੀ ਇਹ ਚੋਣ ਲੜੀ ਜਾਵੇ। ਦੂਸਰੀ ਗੱਲ ਇਹ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਹਰਿਆਣੇ ਦੇ ਵਿੱਚ ਉਹ ਸੀਟਾਂ ਮੰਗ ਰਹੀ ਹੋਣੀ ਹੈ ਜਿਹੜੀਆਂ ਕਿ ਕਾਂਗਰਸ ਪਾਰਟੀ ਆਪਣੇ ਆਪ ਨੂੰ ਸੋਚ ਰਹੀ ਹੋਣੀ ਹੈ ਵੀ ਇਹ ਸਾਡੇ ਲਈ ਸੇਫ ਸੀਟਾਂ ਨੇ, ਸਾਡੇ ਲਈ ਸਿਕਿਉਰ ਨੇ ਤੇ ਅਸੀਂ ਇਹ ਕਿਸੇ ਵੀ ਹਾਲਤ ਤੇ ਨਹੀਂ ਛੱਡਣਾ, ਜਾਂ ਤਾਂ ਇਸ ਰੌਲੇ ਦੇ ਵਿੱਚ ਵੀ ਪਿਆ ਹੋਵੇਗਾ, ਇਹ ਇਹ ਵੀ ਸੰਭਾਵਨਾ ਹੋ ਸਕਦੀ ਹੈ। ਤੇ ਪਰ ਬਹੁਤੀ ਚਾਂਸ ਇਹੋ ਲੱਗਦੇ ਨੇਗੇ ਕਿ ਕਿਉਂਕਿ ਜਿਵੇਂ ਇਹ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਤੋਂ ਅਲੱਗ ਥਲੱਗ ਪੈ ਰਿਹਾ ਤੇ ਕਾਂਗਰਸ ਦਾ ਜਿਹੜਾ ਸਤਾਰਾ ਕੁਛ ਕਾਂਗਰਸ ਆਪਣੇ ਆਪ ਨੂੰ ਪਾਰਲੀਮੈਂਟ ਚੋਣਾਂ ਤੋਂ ਬਾਅਦ ਕਾਫੀ ਵੱਡੇ ਜੋਸ਼ ਦੇ ਵਿੱਚ ਮਹਿਸੂਸ ਕਰ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ
ਹਾਂ ਬਿਲਕੁਲ ਡਾਕਟਰ ਸਾਹਿਬ, ਕਾਂਗਰਸ ਨੇ ਜਿਹੜੀਆਂ ਨੜਿਨਵੇਂ ਸੀਟਾਂ ਲੋਕ ਸਭਾ ਦੇ ਵਿੱਚ ਇਕੱਲੇ ਨੇ ਲਈਆਂ ਨੇ, ਉਹ ਉਹਦੇ ਤੋਂ ਕਾਫੀ ਹੌਸਲੇ ਦੇ ਵਿੱਚ ਹੈ। ਹਾਲਾਂਕਿ ਭਾਜਪਾ ਦੀ ਲੀਡਰਸ਼ਿਪ ਤਾਂ ਜਿਹੜੀ ਕਾਂਗਰਸ ਨੂੰ ਫੇਲ ਹੀ ਦੱਸ ਰਹੀ ਹੈ ਕਿ ਪੰਜ ਸੌ ਚਾਲੀ ਦੇ ਵਿੱਚੋਂ ਨੜਿਨਵੇਂ ਸੀਟਾਂ ਨੇ, ਪਰ ਕਾਂਗਰਸ ਲਈ ਇੱਕ ਵੱਡੀ ਜਿਹੜੀ ਪਲਾਂਘ ਹੈ, ਸਿਆਸੀ ਛਲਾਂਗ, ਕਿਉਂਕਿ ਵਿਰੋਧੀ ਧਿਰ ਦੀ ਕੁਰਸੀ ਕਾਂਗਰਸ ਦੇ ਹੱਥ ਲੱਗੀ ਹੈ। ਰਾਹੁਲ ਗਾਂਧੀ ਜਿਹੜੇ ਕਿ ਦੋ ਦਿਨ ਦੇ ਦੌਰੇ ਤੇ ਹੁਣ ਅਮਰੀਕਾ ਪਹੁੰਚੇ ਹੋਏ ਨੇ, ਉਹਨਾਂ ਦੇ ਹੱਥ ਲੱਗੀ ਕੁਰਸੀ, ਇਸ ਕੁਰਸੀ ਦੀ ਇੱਕ ਵੱਡੀ ਵੈਲਿਊ ਹੈ, ਵੱਡਾ ਇਹਦਾ ਆਧਾਰ ਰੱਖਦੀ ਹੈ, ਸਰਕਾਰ ਉੱਤੇ ਇੱਕ ਵੱਡਾ ਕੁੰਡਾ ਹੁੰਦਾ ਹੈ ਵਿਰੋਧੀ ਧਿਰ ਦੀ ਕੁਰਸੀ ਦਾ। ਖੈਰ ਅਜਿਹੇ ਦੇ ਵਿੱਚ ਕਾਂਗਰਸ ਹੌਸਲੇ ਦੇ ਵਿੱਚ ਜ਼ਰੂਰ ਹੈ, ਭਾਵੇਂ ਕਿ ਭਾਜਪਾ ਦੀ ਜਿਹੜੀ ਕੌਮੀ ਲੀਡਰਸ਼ਿਪ ਹੈ ਉਹ ਹਾਲੇ ਵੀ ਕਾਂਗਰਸ ਨੂੰ ਫੇਲ ਦਾ ਦਰਜਾ ਦੇ ਰਹੀ ਹੈ। ਜੀ ਡਾਕਟਰ ਸਾਹਿਬ।
ਇਹਨਾਂ ਕਾਰਨਾਂ ਦੇ ਕਾਰਨ, ਅੰਦਰੂਨੀ ਤੇ ਬਾਹਰੀ ਕਾਰਨਾਂ ਦੇ ਕਾਰਨ ਕਾਂਗਰਸ ਪਾਰਟੀ ਨੇ ਆਮ ਆਦਮੀ ਪਾਰਟੀ ਤੋਂ ਕਿਨਾਰਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਦੂਸਰਾ ਇਹ ਵੀ ਹੈ ਕਿਉਂਕਿ ਜਿਹੜਾ ਪੰਜਾਬ ਦਾ ਉਹਨਾਂ ਨੂੰ ਲੱਗ ਰਿਹਾ ਕਿ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਪੋਜੀਸ਼ਨ ਮੁੱਖ ਆਪੋਜੀਸ਼ਨ ਆਪ ਕਾਂਗਰਸ ਪਾਰਟੀ ਹੈ। ਇਸ ਕਰਕੇ ਵੀ ਇਹ ਲੱਗਦਾ ਹੋਏਗਾ ਕਿ ਵੀ ਪੰਜਾਬੀ ਵੋਟਰਾਂ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਨਗੇ, ਇਸ ਦੇ ਲਈ ਉਹਨਾਂ ਨੇ ਇਹਨਾਂ ਤੋਂ ਪਾਸੇ ਰਹਿਣ ਦਾ ਹੀ ਜ਼ਿਆਦਾ ਫੈਸਲਾ ਕੀਤਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਹੋ ਸਕਦੀਆਂ ਨੇ, ਕਿਉਂਕਿ ਇਹ ਵੀ ਸਪਸ਼ਟ ਹੈਗਾ ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਹੁਣ ਤੀਸਰੀ ਵਾਰ ਚੋਣ ਮੈਦਾਨ ਦੇ ਵਿੱਚ ਆਪਣੀ ਮੁੱਖ ਮੰਤਰੀ ਦੀ ਕੁਰਸੀ ਹਾਸਲ ਕਰਨ ਦੇ ਲਈ ਆਪਣਾ ਕਮਰ ਕਸਾ ਕਰ ਰਹੀ ਹੈ, ਕਿਉਂਕਿ ਦੋ ਟਰਮਾਂ ਪਹਿਲਾਂ ਮਨੋਹਰ ਲਾਲ ਖੱਟਰ ਜੀ ਤੇ ਹੁਣ ਨਾਇਬ ਸਿੰਘ ਸੈਣੀ ਦੇ ਉੱਪਰ ਇਹ ਦਾਅ ਖੇਡ ਰਹੇ ਨੇ। ਤੇ ਪਰੰਤੂ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਦੇਸ਼ ਦੇ ਵਿੱਚ ਰਾਸ਼ਟਰ ਪੱਧਰ ਦੇ ਉੱਪਰ ਵਾਪਰੀਆਂ ਨੇ, ਉਹਦੇ ਤੋਂ ਇਹ ਵੀ ਲੱਗਦਾ ਵੀ ਭਾਰਤੀ ਜਨਤਾ ਪਾਰਟੀ ਵੀ ਕਾਫੀ ਵੱਡੇ ਦਬਾਅ ਦੇ ਹੇਠ ਹੈ। ਤੇ ਅੰਦਰੋਂ ਜੇ ਦੇਖਿਆ ਜਾਵੇ ਤਾਂ ਸਾਰੀਆਂ ਪਾਰਟੀਆਂ ਦੇ ਵਿੱਚ ਟੁੱਟ ਭੱਜ ਹੋ ਰਹੀ ਹੈ। ਕਾਂਗਰਸ ਪਾਰਟੀ ਦੇ ਵਿੱਚ ਵੀ ਟਿਕਟਾਂ ਦੀ ਵੰਡ ਦੇ ਉੱਪਰ ਹੋ ਰਹੀ ਆ, ਭਾਜਪਾ ਦੇ ਵਿੱਚ ਵੀ ਹੋ ਰਹੀ ਹੈ, ਤੇ ਇਸ ਤਰ੍ਹਾਂ ਉਠਕ ਪਟਕ ਹੈ ਤੇ ਇਧਰੋਂ ਉਧਰ ਤੇ ਉਧਰੋਂ ਉਧਰ, ਇਵੇਂ ਜਿਵੇਂ ਜੇ ਜੇ ਪੀ ਦੇ ਵਿੱਚ ਟੁੱਟ ਭੱਜ ਸਾਰੀਆਂ ਪਾਰਟੀਆਂ ਦੇ ਵਿੱਚ ਹੋ ਰਹੀ ਹੈ। ਇਹਦੇ ਤੋਂ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਸ ਤਰ੍ਹਾਂ ਦੀ ਕੋਈ ਹੰਗ ਅਸੈਂਬਲੀ ਬਣੇ ਤੇ ਇਹ ਵੀ ਇਹ ਵੀ ਹੈ, ਤੇ ਜਿਹੜੀਆਂ ਕੁਝ ਪਾਰਟੀਆਂ ਨੇ ਉਹ ਆਪਣੇ ਹੱਥ ਦੇ ਵਿੱਚ ਬੈਲੈਂਸ ਰੱਖਣ ਦੇ ਲਈ ਵੀ ਸੰਭਾਵਨਾਵਾਂ ਹੋ ਸਕਦੀਆਂ ਨੇ।
ਕਹਿੰਦਾ ਭਾਵ ਕਿ ਪਾਸਪੂ ਬਣਨ ਦੀ ਹੋੜ ਦੇ ਵਿੱਚ ਵੀ ਨੇ ਕੁਝ ਧਿਰਾਂ, ਕਿਉਂਕਿ ਪਿਛਲੀ ਵਾਰ ਜਿਹੜਾ ਇਹ ਮਾਮਲਾ ਇਹ ਹੱਥ ਆਇਆ ਸੀ ਪਾਸਕੂ ਦਾ, ਉਹ ਜੇਜੇਪੀ ਦੇ ਜੇਜੇਪੀ ਨੇ ਸਾਢੇ ਚਾਰ ਸਰਕਾਰ ਦੇ ਵਿੱਚ ਵੀ ਆਪਣਾ ਹੰਡਾਈ ਜਿਹੜੀ ਹੈ ਭਾਜਪਾ ਸਰਕਾਰ, ਕਹਿਣ ਨੂੰ ਭਾਜਪਾ ਸਰਕਾਰ ਸੀ, ਪਰੰਤੂ ਜੇਜੇਪੀ ਦਾ ਵੱਡਾ ਰੋਲ ਰਿਹਾ।
ਜਿਸ
ਡਿਪਟੀ ਮੁੱਖ ਮੰਤਰੀ ਦਾ ਪਦ ਵੀ ਜਿਹੜਾ ਅਦਿੱਤਿਆ ਚੌਟਾਲਾ ਦੇ ਕੋਲ ਰਿਹਾ। ਪਰ ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਹੈ ਕਿ ਜਿਹੜਾ ਆਪ ਨਾਲ ਜਿਹੜੇ, ਕਿਉਂਕਿ ਅੱਜ ਦੇ ਆਪਣਾ ਵਿਸ਼ਾ ਆਪ ਤੇ ਕਾਂਗਰਸ ਦਾ ਸਮਝੌਤਾ ਸਿਰੇ ਨਾ ਚੜ੍ਹਨਾ, ਕੀ ਵਜ੍ਹਾ ਰਹੀ, ਕਿਹੜੇ ਕਾਰਨ ਰਹੇ? ਕਈ ਦਿਨਾਂ ਤੋਂ ਇਹ ਕਨਸੋਆਂ ਆ ਰਹੀਆਂ ਸੀ ਮੀਡੀਆ ਐਂਗਲ ਉੱਤੇ ਵੀ ਕਿ ਸ਼ਾਇਦ ਇਹ ਸਿਰੇ ਚੜ੍ਹ ਜਾਏਗਾ ਜਾਂ ਕੁਐਸਚਨ ਮਾਰਕ ਸੀਗਾ, ਸਮਝੌਤਾ ਜਿਹੜਾ ਡੱਕੇ ਟੋਲੇ ਖਾਂਦਾ ਵਿਖਾਈ ਵੀ ਦੇ ਰਿਹਾ ਸੀ, ਕਿਉਂਕਿ ਸੰਦੀਪ ਪਾਠਕ ਜਿਹੜੇ ਇਸ ਵੇਲੇ ਆਪ ਦੇ ਹੋਲੀ ਸੋਲੀ ਨੇ, ਕਹਿਣ ਦਾ ਭਾਵ ਜਨਰਲ ਸੈਕਟਰੀ ਜਥੇਬੰਦਕ ਢਾਂਚਾ, ਉਹਨਾਂ ਦਾ ਕੱਲ੍ਹ ਇੱਕ ਵੱਡਾ ਬਿਆਨ ਆਉਂਦਾ ਹੈ ਕਿ ਜੇਕਰ ਸਾਨੂੰ ਕਿਸੇ ਨੇ ਘੱਟ ਅੰਕਿਆ ਤਾਂ ਫਿਰ ਪਤਾ ਲੱਗ ਜਾਏਗਾ ਇਸ ਚੋਣ ਮੈਦਾਨ ਦੇ ਵਿੱਚ। ਉਹਨਾਂ ਦਾ ਇੱਕ ਇਸ ਤਰ੍ਹਾਂ ਦਾ ਇਸ਼ਾਰਾ ਸੀ ਸਿੱਧਾ ਹੀ ਕਾਂਗਰਸ ਨੂੰ ਕਿ ਐਵੇਂ ਨਾ ਸਮਝੋ ਆਮ ਆਦਮੀ ਪਾਰਟੀ ਨੂੰ। ਤੇ ਉਸ ਤੋਂ ਬਾਅਦ ਬੀਬੀ ਆਤਸ਼ੀ ਹੈ ਜਿਹੜੀ ਮੰਤਰੀ ਉੱਥੋਂ ਦਿੱਲੀ ਤੋਂ, ਉਹਨਾਂ ਦਾ ਬਿਆਨ ਹੁੰਦਾ ਹੈ ਕਿ ਜਦੋਂ ਲੋਕ ਸਭਾ ਚੋਣ ਸੀ, ਭਾਵੇਂ ਕਿ ਸਾਡਾ ਇੰਡੀਆ ਗੱਠਜੋੜ ਦੇ ਵਿੱਚ ਸਮਝੌਤਾ ਸੀ ਕਾਂਗਰਸ ਨਾਲ, Arvind Kejriwal ਜੀ ਤਿੰਨ ਸੀਟਾਂ ਉੱਤੇ ਲੋਕ ਸਭਾ ਦੀਆਂ ਦੇ ਕਾਂਗਰਸ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਧੂੰਆਂਧਾਰ ਪ੍ਰਚਾਰ ਕੀਤਾ।
ਪਰੰਤੂ ਕਾਂਗਰਸ ਦੀ ਵੱਡੀ ਲੀਡਰਸ਼ਿਪ ਨੇ ਆਪ ਪ੍ਰਤੀ ਉਹ ਜਿਹੜਾ ਸਿਆਸੀ ਸੰਦੇਹ ਸਨੇਹ ਉਹ ਨਹੀਂ ਵਿਖਾਇਆ। ਅਜਿਹੀ ਤਰ੍ਹਾਂ ਦੇ ਜਿਹੜੇ ਡੱਕੇ ਟੋਲੇ ਖਾਂਦੇ ਮਾਮਲੇ ਸਾਹਮਣੇ ਆਏ ਤੇ ਅੱਜ ਉਹਦਾ ਪਰਿਣਾਮ ਜਿਹੜਾ ਸਾਹਮਣੇ ਆ ਗਿਆ। ਰਹੀ ਗੱਲ ਡਾਕਟਰ ਸਾਹਿਬ ਇਨੈਲੋ, ਇਨੈਲੋ ਇੰਡੀਅਨ ਨੈਸ਼ਨਲ ਲੋਕ ਦਲ, ਤਾਊ ਦੇਵੀ ਲਾਲ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਦੇ ਜਿਹੜੇ ਪੋਤਰੇ ਅਦਿੱਤਿਆ ਚੌਟਾਲਾ, ਜਿਹੜੇ ਕਿ ਪਿਛਲੀ ਵਾਰ ਉਹਨਾਂ ਨੇ ਭਾਜਪਾ ਤੋਂ ਕਿਸਮਤ ਅਜਮਾਈ, ਐਤਕੀ ਵਾਪਸ ਉਹ ਆਪਣੀ ਪਾਰਟੀ ਇਨੈਲੋ ਵੱਲ ਆਉਂਦੇ ਆ। ਉਹਨਾਂ ਨੂੰ ਡੱਬਵਾਲੀ ਤੋਂ ਅਜੇ ਜਿਹੜਾ ਅਭੇ ਅਟਾਲ ਚੌਟਾਲਾ ਵੱਲੋਂ ਟਿਕਟ ਨਵਾਜ ਦਿੱਤੀ ਜਾਂਦੀ ਹੈ ਤੇ ਓਮ ਪ੍ਰਕਾਸ਼ ਚੌਟਾਲਾ ਸਾਬਕਾ ਮੁੱਖ ਮੰਤਰੀ ਵੱਲੋਂ ਉਹਨਾਂ ਨੂੰ ਆਸ਼ੀਰਵਾਦ ਦੇ ਦਿੱਤਾ ਜਾਂਦਾ ਹੈ, ਵੱਡਾ ਇਕੱਠ ਹੁੰਦਾ। ਉਹਦੇ ਨਾਲ ਇੱਕ ਇਨੈਲੋ ਨੂੰ ਵੱਡਾ ਹੌਸਲਾ ਮਿਲਿਆ, ਜਿੱਥੇ ਨਾਲ ਇੱਕ ਵੱਡੀ ਪਾਰਟੀ ਬਸਪਾ ਪਹਿਲਾਂ ਸਹਿਯੋਗੀ ਹੈ, ਸਮਝੌਤਾ ਹੋਇਆ, ਉੱਥੇ ਇੱਕ ਵੱਡਾ ਚਿਹਰਾ ਵਾਪਸ ਆਉਣਾ ਇਨੈਲੋ ਦੇ ਵਿੱਚ, ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ? ਇਹ ਸਿਆਸੀ ਉਤਰਾਅ ਚੜ੍ਹਾਅ ਇਨੈਲੋ ਪ੍ਰਤੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਹਰਿਆਣੇ ਦੇ ਵਿੱਚ ਜੇ ਦੇਖਿਆ ਜਾਵੇ ਤਾਂ Chaudhary ਦੇਵੀ ਲਾਲ ਦਾ ਪਰਿਵਾਰ ਬੜਾ ਪ੍ਰਭਾਵਸ਼ਾਲੀ ਰਿਹਾ। Chaudhary ਦੇਵੀ ਲਾਲ ਦਾ ਹਰਿਆਣੇ ਦੀ ਰਾਜਨੀਤੀ ਦੇ ਵਿੱਚ ਬੜਾ ਵੱਡਾ ਅਸਰ ਰਿਹਾ ਹੈ। ਉਹਨਾਂ ਨੇ ਰਾਜਨੀਤੀ ਹਰਿਆਣੇ ਦੇ ਵਿੱਚ ਕਰਕੇ ਮੁੱਖ ਮੰਤਰੀ ਬਣਦੇ ਰਹੇ ਨੇ, ਫਿਰ ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਵੀ ਬਣੇ ਤੇ ਬੜੀ ਵੱਡੀ ਉਹਨਾਂ ਨੇ ਰਾਜਨੀਤੀ ਨੂੰ ਮੋਲਡ ਵੀ ਕੀਤਾ। ਤੇ ਹੁਣ ਜਿਹੜਾ ਉਹਨਾਂ ਦਾ ਪਰਿਵਾਰ ਹੈ ਉਹ ਦੇਖੋ ਇਨੈਲੋ ਤਾਂ ਹੈ ਇੰਡੀਅਨ ਨੈਸ਼ਨਲ ਲੋਕ ਦਲ ਚੌਟਾਲਾ ਸਾਹਿਬ ਵੱਲੋਂ, ਤੇ ਜੇਜੇਪੀ ਵੀ ਉਹਨਾਂ ਦੇ ਪਰਿਵਾਰ ਦੀ ਪਾਰਟੀ ਸੀ ਤੇ ਉਸੇ ਪਰਿਵਾਰ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਰਹੇ ਨੇ ਤੇ ਉਹਦੇ ਵਿੱਚੋਂ ਹੁਣ ਵਾਪਸ ਆਏ ਨੇ। ਇਸ ਤਰ੍ਹਾਂ ਇਹ ਦੇਵੀ ਲਾਲ ਦਾ ਪਰਿਵਾਰ ਜਿਹੜਾ ਕਿ ਉਹਦੇ ਪਰਿਵਾਰ ਦੇ ਉਹਦੇ ਬੱਚੇ, ਉਹਦੇ ਪੋਤੇ, ਬੇਟੇ ਸਾਰੇ ਅੱਡੋ ਅੱਡ ਖੇਤਰ ਦੇ ਵਿੱਚ ਉਹਨਾਂ ਨੇ ਉਸ ਦੇਵੀ ਲਾਲ Chaudhary Chaudhary ਦੇਵੀ ਲਾਲ ਦੇ ਪਰਿਵਾਰ ਨੇ ਪੂਰੀ ਤਰ੍ਹਾਂ ਉਹਨਾਂ ਦੇ ਪ੍ਰਭਾਵ ਨੂੰ ਵਰਤਿਆ ਤੇ ਆਪਣੇ ਆਪ ਨੂੰ ਸਥਾਪਿਤ ਵੀ ਕੀਤਾ। ਤੇ ਹੁਣ ਜਿਸ ਤਰ੍ਹਾਂ ਕਿ ਪਰਿਵਾਰ ਇਕੱਠਾ ਹੋਣ ਵੱਲ ਨੂੰ ਵਧ ਰਿਹਾ ਹੈਗਾ, ਉਹਦੇ ਤੋਂ ਇਹ ਲੱਗਦਾ ਵੀ ਪਰਿਵਾਰ ਦੇਵੀ Chaudhary ਦੇਵੀ ਲਾਲ ਦਾ ਪਰਿਵਾਰ ਹੁਣ ਫੇਰ ਰਾਜਨੀਤੀ ਦੇ ਵਿੱਚ ਆਪਣੀ ਅਗਲੀ ਪਲਾਂਘ ਪੁੱਟਣ ਵੱਲ ਨੂੰ ਤਿਆਰੀਆਂ ਕਰ ਰਿਹਾ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਜਿਵੇਂ ਇਨੈਲੋ ਬਿਲਕੁਲ ਹਾਸ਼ੀਏ ਤੇ ਧੱਕੀ ਗਈ ਸੀ ਤੇ ਜੇਜੇਪੀ ਅੱਗੇ ਆ ਗਈ ਤੇ ਜੇਜੇਪੀ ਨੇ ਬੈਲੈਂਸ ਪਾਵਰ ਦੇ ਵਿੱਚੋਂ ਆਪਣਾ ਪੂਰਾ ਹਿੱਸਾ ਬਣਾਇਆ ਤੇ ਡਿਪਟੀ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਨੇ ਸੱਤਾ ਦਾ ਸੁੱਖ ਭੋਗਿਆ।
ਹੂੰ
ਪਰੰਤੂ ਉਹਦੇ ਵਿੱਚ ਜਿਵੇਂ ਕਿ ਸੱਤਾ ਦੇ ਵਿੱਚ ਹੁੰਦਾ, ਉਹ ਉਹ ਉਹਨਾਂ ਦੀ ਪਾਰਟੀ ਦੇ ਵਿੱਚ ਤੋਂ ਬਾਅਦ ਟੁੱਟ ਭੱਜ ਹੋਈ ਹੈ ਤੇ ਖਿੰਡ ਰਹੀ ਹੈ। ਪਰੰਤੂ ਫਿਰ ਵੀ ਜਿਸ ਤਰ੍ਹਾਂ ਕਿ ਇਸ ਲਾਹੇ ਨੂੰ ਲੈਣ ਦੇ ਲਈ, ਕਿਉਂਕਿ ਜਿੱਥੇ Chaudhary ਦੇਵੀ ਲਾਲ ਪਰਿਵਾਰ ਦਾ ਹਲਕਿਆਂ ਦੇ ਵਿੱਚ ਬੜਾ ਵੱਡਾ ਪ੍ਰਭਾਵ ਹੈ, ਉਹਨਾਂ ਦੀ ਫੋਲੋਅਰ ਨੇ, ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਦੇ ਜਿਨ੍ਹਾਂ ਦੇ ਉੱਪਰ ਉਹਨਾਂ ਨੇ ਅਹਿਸਾਨ ਕੀਤੇ ਨੇ, ਉਹ ਦੇਵੀ ਲਾਲ ਪਰਿਵਾਰ ਦੇ ਨਾਲ ਜੁੜੇ ਹੋਏ ਨੇਗੇ। ਇਸ ਕਰਕੇ ਉਹ ਵੱਡੀ ਪ੍ਰਭਾਵ ਤਾਂ ਪਾਉਣਗੇ ਹੀ ਪਾਉਣਗੇ। ਇਹ ਹਰਿਆਣੇ ਦੀ ਰਾਜਨੀਤੀ ਦੇ ਵਿੱਚ ਇਹ ਵੱਖਰੀ ਤਰ੍ਹਾਂ ਦਾ ਇੱਕ ਫਾਰਮੂਲਾ ਵੀ ਸਾਹਮਣੇ ਆਉਂਦਾ ਤੇ ਵੱਖਰੀ ਤਰ੍ਹਾਂ ਦੀਆਂ ਜਿਹੜੀਆਂ ਵੰਨਗੀਆਂ ਨੇ ਇਹ ਵੀ ਦੇਖਣ ਨੂੰ ਮਿਲਦੀਆਂ ਨੇ। ਇਹਦੇ ਵਿੱਚੋਂ ਇਹੋ ਲੱਗਦਾ ਹੈ ਕਿ Chaudhary ਦੇਵੀ ਲਾਲ ਦੀ ਜਿਹੜੀ ਰਾਜਨੀਤੀ ਸੀ ਉਹਦੇ ਵਿੱਚੋਂ ਕੋਈ ਨਾ ਕੋਈ ਇੱਕ ਵੱਖਰੇ ਤੌਰ ਤੇ ਆਪਣੇ ਸੱਤਾ ਵੱਲ ਨੂੰ ਵੱਧ
ਬਿਲਕੁਲ Chaudhary ਦੇਵੀ ਲਾਲ ਪਰਿਵਾਰ ਤੇ ਪ੍ਰਕਾਸ਼ ਸਿੰਘ ਬਾਦਲ ਪਰਿਵਾਰ ਦੀਆਂ ਜਿਹੜੀਆਂ ਸਿਆਸੀ ਤੰਦਾਂ ਨੇ ਬੜੀਆਂ ਆਪਸ ਦੇ ਵਿੱਚ ਮੇਲ ਜੋਲ ਵਾਲੀਆਂ ਨੇ। ਯਾਰਾਨਾ ਇੱਕ ਸਿਆਸੀ ਦੋਨਾਂ ਦਾ, ਭਾਵੇਂ ਸਟੇਟ ਵੱਖੋ ਵੱਖਰੇ ਨੇ। ਪੁਰਾਣਾ ਯਾਰਾਨਾ ਜਦੋਂ ਕਦੇ ਦੱਸਦੇ ਆ ਕਿ ਪੰਜਾਬ ਇੱਕ ਸੀਗਾ, ਹਰਿਆਣਾ ਜਿਹੜਾ ਇਲਾਕਾ ਉਹ ਪੰਜਾਬ ਦਾ ਹੀ ਹਿੱਸਾ ਸੀ। ਖੈਰ ਪਿਛਲੀ ਜਿਹੜੀ ਹੈ ਡਾਕਟਰ ਸਾਹਿਬ ਵਿਧਾਨ ਸਭਾ ਚੋਣ ਅਕਾਲੀ ਦਲ ਨੇ ਉਸ ਵੇਲੇ ਇਨੈਲੋ ਦੀ ਸਪੋਰਟ ਕੀਤੀ ਸੀ, ਭਾਵੇਂ ਕਿ ਉਸ ਵੇਲੇ ਕੋਈ ਇੰਨੇ ਉੱਥੇ ਉਸ ਕਦਰ ਪ੍ਰਚਾਰ ਅਕਾਲੀ ਦਲ ਵੱਲੋਂ ਨਹੀਂ ਸੀ ਕੀਤਾ, ਕਿਉਂਕਿ ਅਕਾਲੀ ਦਲ ਆਪ ਹੀ ਕਾਫੀ ਹਾਸ਼ੀਏ ਉੱਤੇ ਸੀ, ਡਾਊਨ ਪੋਜੀਸ਼ਨ ਦੇ ਵਿੱਚ ਸੀ। ਪਰ ਇੱਕ ਘਟਨਾ ਹੋਰ ਤਰ੍ਹਾਂ ਦੀ ਜ਼ਰੂਰ ਆਉਂਦੀ ਹੈ ਹਰਿਆਣੇ ਦੇ ਵਿੱਚ ਪਿਛਲੀ ਚੋਣ ਨੂੰ ਲੈ ਕੇ। ਚਲੋ ਇਨੈਲੋ ਤਾਂ ਫਿਰ ਹਾਸ਼ੀਏ ਤੇ ਰਹੀ, ਪਰੰਤੂ Chaudhary ਦੇਵੀ ਲਾਲ ਦੇ ਪਰਿਵਾਰ ਵਿੱਚੋਂ ਇੱਕ ਹਿੱਸਾ ਜਿਹੜਾ ਦੁਸ਼ਯੰਤ ਚੌਟਾਲਾ, ਜਿਨ੍ਹਾਂ ਨੇ ਜੇਜੇਪੀ ਕਾਇਮ ਕੀਤੀ ਹੈ, ਅਜੇ ਚੌਟਾਲਾ, ਉਹ ਦਸ ਸੀਟਾਂ ਉੱਥੇ ਲਿਜਾਣ ਦੇ ਵਿੱਚ ਸਫਲ ਹੋਏ ਤੇ ਪਾਸ਼ਕੂ ਬਣੇ। ਭਾਜਪਾ ਨੂੰ ਲੋੜ ਸੀ ਉਸ ਸਮੇਂ ਯਕਦਮ ਕਿ ਅਸੀਂ ਬਹੁਮਤ ਲੈਣਾ ਹੈ, ਤਾਂ ਫਿਰ ਵਿਚੋਲੇ ਦੱਸਦੇ ਆ ਭਾਜਪਾ ਤੇ Chaudhary ਜਿਹੜਾ ਪਰਿਵਾਰ ਜੇਜੇਪੀ ਦਾ ਪਰਿਵਾਰ, ਉਹਦੇ ਵਿੱਚ ਜਿਹੜਾ ਸਮਝੌਤਾ ਉਹ ਪ੍ਰਕਾਸ਼ ਸਿੰਘ ਬਾਦਲ ਕਰਵਾਉਂਦੇ ਆ। ਜਦੋਂ ਸਹੁੰ ਚੁੱਕ ਸਮਾਗਮ ਹੁੰਦਾ ਹੈ ਉੱਥੇ ਹਰਿਆਣੇ ਦੇ ਵਿੱਚ ਮਨੋਹਰ ਲਾਲ ਖੱਟਰ ਦੂਜੀ ਵਾਰ ਸਹੁੰ ਚੁੱਕਦੇ ਆ। ਡਿਪਟੀ ਸੀਐਮ ਦਾ ਜਿਹੜਾ ਅਹੁਦਾ ਉਹ ਦੁਸ਼ਯੰਤ ਚੌਟਾਲਾ ਨੂੰ ਨਵਾਜਿਆ ਜਾਂਦਾ ਹੈ। ਉਸ ਜਿਹੜੇ ਰਾਜ ਪੱਧਰੀ ਸਮਾਗਮ ਦੇ ਵਿੱਚ ਬਤੌਰ ਮਹਿਮਾਨ, ਸਟੇਟ ਮਹਿਮਾਨ ਉੱਥੇ ਜਿਹੜੇ ਬਾਦਲ ਪਰਿਵਾਰ ਵੀ ਪਹੁੰਚਦਾ ਹੈ। ਖੈਰ ਹਾਲੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਕਦਰ ਐਲਾਨ ਨਹੀਂ ਕੋਈ ਹੋਇਆ ਅਧਿਕਾਰ ਤੌਰ ਤੇ ਕਿ ਹਰਿਆਣੇ ਦੇ ਵਿੱਚ ਕਿਸ ਧਿਰ ਦੀ ਸਪੋਰਟ ਕਰਨੀ ਹੈ, ਪਰੰਤੂ ਜ਼ਾਹਿਰ ਹੀ ਹੈ ਕਿ ਇਨੈਲੋ ਨਾਲ ਉਹ ਜ਼ਰੂਰ ਜਾਣਗੇ, ਕਿਉਂਕਿ ਪਿਛਲੀ ਲੋਕ ਸਭਾ ਚੋਣ ਪਿੜ ਦੇ ਵਿੱਚ ਵੀ ਅਕਾਲੀ ਦਲ ਨੇ ਇਨੈਲੋ ਦੀ ਸਪੋਰਟ ਕੀਤੀ। ਕੁਰੂਕਸ਼ੇਤਰ ਸੀਟ ਉੱਤੇ ਬਕਾਇਦਾ ਸੁਖਬੀਰ ਸਿੰਘ ਬਾਦਲ ਬਤੌਰ ਪਾਰਟੀ ਪ੍ਰਧਾਨ ਜਾ ਕੇ ਆਏ ਸੀ, ਪਰੰਤੂ ਇਸ ਵਾਰ ਐਤਕੀ ਪਾਰਟੀ ਪ੍ਰਧਾਨ ਅਕਾਲੀ ਦਲ ਦੇ ਜਿਹੜੇ ਨੇ ਸੁਖਬੀਰ ਸਿੰਘ ਬਾਦਲ, ਉਹ ਤਨਖਾਹੀਆ ਕਰਾਰ ਵਜੋਂ ਹਾਲੇ ਉਹ ਜਿਹੜੇ ਉਹਨਾਂ ਦੇ ਸਿਆਸੀ ਰੁਝੇਵੇਂ ਨੇ ਸੀਮਿਤ ਕੀਤੇ ਹੋਏ ਨੇ। ਤੇ ਪਤਾ ਲੱਗਾ ਕਿ ਬੀਬੀ ਹਰਸਿਮਰਤ ਕੌਰ ਬਾਦਲ ਉਹ ਜਿਹੜੇ ਵੱਡੇ ਜਿਹੜੇ ਚੌਟਾਲਾ ਪਰਿਵਾਰ ਵਿੱਚ ਆਗੂ ਨੇ, ਉਹਨਾਂ ਦੀ ਨਾਮਜ਼ਦਗੀ ਵੇਲੇ ਉੱਤੇ ਜ਼ਰੂਰ ਸ਼ਾਮਲ ਹੋਣਗੇ। ਜਿਵੇਂ ਹੁਣ ਅਦਿੱਤਿਆ ਚੌਟਾਲਾ ਜਿਹੜੇ ਡੱਬਵਾਲੀ ਤੋਂ ਐਲਾਨੇ ਗਏ ਨੇ, ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਜਾਣ ਦਾ ਪ੍ਰੋਗਰਾਮ ਦੱਸਿਆ ਜਾ ਰਿਹਾ। ਖੈਰ ਹਰਿਆਣੇ ਦੇ ਸਿਆਸੀ ਹਾਲਾਤ ਦੇ ਵਿੱਚ ਛੋਟੀਆਂ ਪਾਰਟੀਆਂ ਦਾ ਕੀ ਉੱਥੇ ਸਥਾਨ ਰਹੇਗਾ, ਜਿਨ੍ਹਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਜਾਂ ਆਜ਼ਾਦ ਸਮਾਜ ਪਾਰਟੀ, ਤੇ ਇਹਨਾਂ ਨੂੰ ਜੇਕਰ ਦੇਖੀਏ ਇਹ ਕਿਸ ਤਰ੍ਹਾਂ ਦਾ ਪ੍ਰਭਾਵ ਦੇਣਗੀਆਂ ਸਹਿਯੋਗ ਵਜੋਂ? ਇੱਕ ਦਾ ਜਿਹੜਾ ਸਮਝੌਤਾ ਹੈ ਉਹ ਇਨੈਲੋ ਨਾਲ ਤੇ ਦੂਜੀ ਦਾ ਸਮਝੌਤਾ ਹੈ ਉਹ ਜੇਜੇਪੀ। ਡਾਕਟਰ ਸਾਹਿਬ ਥੋੜਾ ਜਿਹਾ ਖੋਲੋ ਇਹ ਵੀ।
ਭਿੰਡਰ ਸਾਹਿਬ, ਦੇਖੋ, ਹਾਲ ਦੀ ਘੜੀ ਇਹ ਹੈ ਵੀ ਜਿਹੜੀ ਸਪਸ਼ਟ ਸਥਿਤੀ ਹੈ ਉਹ ਨੋਮੀਨੇਸ਼ਨ ਭਰਨ ਤੋਂ ਬਾਅਦ, ਨੋਮੀਨੇਸ਼ਨਾਂ ਵਾਪਸ ਲੈਣ ਤੋਂ ਬਾਅਦ ਜਦੋਂ ਫਾਈਨਲ ਸੂਚੀ ਜਾਰੀ ਹੋ ਜਾਏਗੀ, ਉਦੋਂ ਸਥਿਤੀ ਸਪਸ਼ਟ ਹੋਏਗੀ ਵੀ ਕਿਸ ਤਰ੍ਹਾਂ ਦਾ ਜਿਹੜਾ ਪਾਰਟੀ ਦਾ ਜਿਹੜਾ।
ਜੀ ਬਿਲਕੁਲ, ਹਾਲੇ ਤਾਂ ਕਿਉਂਕਿ ਨਾਮਜ਼ਦਗੀਆਂ ਦੇ ਇੱਕ ਦੋ ਦੋ ਦਿਨ ਹੀ ਲਾਸਟ ਰਹਿੰਦੇ ਆ, ਤਾਂ ਬਗਾਵਤਾਂ ਵੀ ਹੋਣੀਆਂ ਨੇ, ਕਿਉਂਕਿ ਜਦੋਂ ਸਾਰੀਆਂ ਪਾਰਟੀਆਂ ਨੇ ਟਿਕਟਾਂ ਦੀ ਜਿਹੜੀ ਸੂਚੀ ਫਾਈਨਲਾਈਜ਼ ਲਾਸਟ ਪੋਜੀਸ਼ਨ ਤੇ ਜਿਹੜੀ ਜਿਹੜੀ ਜਾਰੀ ਹੋਏਗੀ ਤਾਂ ਉਹ ਬੜੀਆਂ ਖਤਰਨਾਕ ਮਾਹੌਲ ਵਾਲੀਆਂ ਹੁੰਦੀਆਂ, ਬੜੀਆਂ ਬਗਾਵਤਾਂ, ਕਈ ਆਗੂ ਇਧਰੋਂ ਉਧਰੋਂ, ਕਈ ਕਨਸੋਆਂ, ਕਈ ਇਦਾਂ ਦੀਆਂ ਸਾਹਮਣੇ ਵੀ ਆ ਰਹੀਆਂ ਨੇ। ਖੈਰ ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਵਾਲੀ ਗੱਲ ਬਿਲਕੁਲ ਵਾਜਬ ਹੈ ਕਿ ਹਾਲੇ ਜਿਹੜਾ ਅਸਲੀ ਜਿਹੜਾ ਸਿਆਸੀ ਚਿਹਰਾ ਮੋਹਰਾ ਹੈ ਚੋਣ ਮੈਦਾਨ ਦਾ, ਉਹ ਨਾਮਜ਼ਦਗੀਆਂ ਤੋਂ ਬਾਅਦ ਹੀ ਸਾਹਮਣੇ ਆਏਗਾ। ਜੀ ਡਾਕਟਰ ਸਾਹਿਬ।
ਇਸ ਤੋਂ ਬਾਅਦ ਫਿਰ ਜਿਹੜੀਆਂ ਅਦ੍ਰਿਸ਼ ਸ਼ਕਤੀਆਂ ਨੇ, ਅਸਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਭਿੰਡਰ ਸਾਹਿਬ, ਜਿਵੇਂ ਕਿ ਪੰਜਾਬ ਹੈ ਜਾਂ ਜੰਮੂ ਕਸ਼ਮੀਰ ਹੈ, ਹਰਿਆਣਾ ਜਾਂ ਦਿੱਲੀ ਹੈ, ਇੱਥੇ ਇਹ ਇਹ ਦੇਖਣ ਨੂੰ ਜੋ ਦੇਖਣ ਨੂੰ ਲੱਗਦਾ ਨਾ, ਉਹ ਨਹੀਂ ਹੈ। ਅਸਲ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਅਦ੍ਰਿਸ਼ ਸ਼ਕਤੀਆਂ ਨੇ ਜਿਹੜੀਆਂ ਕਿ ਸੱਤਾ ਨੂੰ ਪ੍ਰਾਪਤ ਕਰਨ ਦੇ ਲਈ ਆਪਣੀ ਬਹੁਤ ਵੱਡੀ ਭੂਮਿਕਾ ਅਦਾ ਕਰਦੀਆਂ ਨੇ ਤੇ ਉਹ ਸਾਹਮਣੇ ਵੀ ਨਹੀਂ ਆਉਂਦੀਆਂ, ਤੇ ਉਦੋਂ ਅਸਲ ਦੇ ਵਿੱਚ ਉਦੋਂ ਸਥਿਤੀ ਸਾਹਮਣੇ ਹੋਊਗੀ ਵੀ ਕਿਸ ਕਿਸ ਪੱਧਰ ਦੇ ਉੱਪਰ ਕਿਹਦੇ ਉੱਪਰ ਕਨਸੈਂਟਰੇਟ ਕੀਤਾ ਜਾਣਾ, ਕਿਸ ਦਾ ਵੱਧ ਪ੍ਰਚਾਰ ਉੱਪਰ। ਬੜੀ ਇਹਦੇ ਵਿੱਚ ਬਹੁਤ ਸਾਰਾ ਕੁਝ ਹੈ, ਮੀਡੀਆ ਵੀ ਹੈ, ਸਭ ਕੁਝ ਹੈ, ਕਾਰਪੋਰੇਟ ਘਰਾਣੇ ਵੀ ਨੇ, ਬਹੁਤ ਕੁਝ ਜਿਹੜੀਆਂ ਸ਼ਕਤੀਆਂ ਨੇ ਉਹ ਉਹ ਪ੍ਰਭਾਵਸ਼ਾਲੀ ਹੋਣਗੀਆਂ ਅਸਲ ਦੇ ਵਿੱਚ। ਉਦੋਂ ਉਦੋਂ ਉਹ ਕਿਰਿਆ ਹੋਣਗੀਆਂ ਤੇ ਸਰਗਰਮੀ ਦੇ ਨਾਲ ਉਹ ਆਪਣਾ ਕਾਰਜ ਕਰਨਗੀਆਂ, ਤੇ ਉਸ ਵੇਲੇ ਦੇਖਿਆ ਜਾਊਗਾ ਵੀ ਹਰਿਆਣੇ ਦੇ ਵਿੱਚ ਕਿਸ ਤਰ੍ਹਾਂ ਦੀ ਕਿਹੜੀ ਪਾਰਟੀ ਦੀ ਸਰਕਾਰ ਨੂੰ ਅੱਗੇ ਲਿਆਉਣਾ ਤੇ ਕਿਸ ਤਰ੍ਹਾਂ ਦੀ ਉਹਦੀ ਸਥਿਤੀ ਰੱਖਣੀ ਹੈ। ਤੇ ਇਸ ਕਰਕੇ ਇਹ ਜਿਹੜੀਆਂ ਛੋਟੀਆਂ ਪਾਰਟੀਆਂ ਨੇ ਜਿਹੜੀਆਂ, ਇਹਨਾਂ ਨੂੰ ਵੀ ਛੋਟਾ ਨਾ ਸਮਝਿਆ ਜਾਵੇ, ਇਹਨਾਂ ਦੇ ਵੀ ਕੁਝ ਨਾ ਕੁਝ ਕੈਂਡੀਡੇਟ ਜਿਤਾ ਦੇਣਗੇ ਤੇ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਹ ਪਾਰਟੀਆਂ ਨੂੰ ਸਥਿਰ ਕਰਨ ਜਾਂ ਅਸਥਿਰ ਕਰਨ ਦੇ ਵਿੱਚ, ਜਦੋਂ ਉਹਨਾਂ ਦੇ ਬਾਅਦ ਦੇ ਵਿੱਚ ਗੱਠਜੋੜ ਹੋਣੇ, ਜਦੋਂ ਕਿਸੇ ਪਾਰਟੀ ਨੂੰ ਬਰਾਬਰ ਸਮਰ ਹੋਣੀ ਪ੍ਰਾਪਤ ਹੋਣਾ, ਤਾਂ ਉਦੋਂ ਇਹਨਾਂ ਦੀ ਬੜੀ ਵੱਡੀ ਲੋੜ ਪੈਂਦੀ ਹੈ। ਤੇ ਇਸ ਤਰ੍ਹਾਂ ਦੇ ਕਾਰਜ ਵੀ ਹੋਣਗੇ, ਇਸ ਤਰ੍ਹਾਂ ਦੀਆਂ ਵੱਡੀਆਂ ਲੋਬੀਆਂ ਜਿਹੜੀਆਂ ਵੱਡੀਆਂ ਸ਼ਕਤੀਆਂ ਨੇ ਉਹ ਵੀ ਕਾਰਜਸ਼ੀਲ ਹੋਣਗੀਆਂ Election ਦੇ ਵਿੱਚ। ਇਸ ਤਰ੍ਹਾਂ ਦਾ ਵੀ ਸੰਭਾਵਨਾਵਾਂ ਪਈਆਂ ਨੇਗੀਆਂ ਇਸ Election ਦੇ ਦੌਰਾਨ। ਜੀ
ਬਿਲਕੁਲ ਡਾਕਟਰ ਸਾਹਿਬ, ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦੇ ਵਿੱਚ ਇਹ ਦੋ ਰਾਜਾਂ ਦੀ ਇੱਕ ਵਕਫੇ ਦੇ ਵਿੱਚ ਇਹ ਪਹਿਲੀ ਚੋਣ ਹੈ। ਕਹਿਣ ਦਾ ਭਾਵ ਕਿ ਆਮ ਚੋਣ ਜਿਹੜੀ ਦੋ ਰਾਜਾਂ ਦੀ, Haryana plus Jammu and Kashmir. Jammu Kashmir ਦੇ ਵਿੱਚ ਜਿਹੜੀ ਦੇਸ਼ ਦੀ ਸੱਤਾ ਧਿਰ ਹੈ ਭਾਰਤੀ ਜਨਤਾ ਪਾਰਟੀ, ਭਾਵੇਂ ਸਿਆਸੀ ਤੌਰ ਤੇ ਹੱਥ ਕੰਡੇ ਵੱਡੇ ਪੱਧਰ ਤੇ ਅਪਣਾ ਰਹੀ ਹੈ, ਪਰੰਤੂ ਮੰਨਿਆ ਜਾ ਰਿਹਾ ਕਿ ਉਸ ਕਦਰ ਭਾਜਪਾ ਨੂੰ ਉੱਥੇ ਹਾਲੇ ਉਨੀ ਜਿਹੜਾ ਰਿਸਪੌਂਸ, ਸਿਆਸੀ ਰਿਸਪੌਂਸ ਨਹੀਂ ਮਿਲ ਰਿਹਾ। ਖੈਰ ਭਾਜਪਾ ਲਈ ਵਕਾਰ ਦਾ ਜਿਹੜਾ ਸਵਾਲ ਹੈ ਉਹ ਜਿਹੜਾ ਜੇਕਰ ਆਂਕੀਏ ਸਿਆਸੀ ਲਿਹਾਜ਼ ਤੋਂ ਤਾਂ ਉਹ ਹਰਿਆਣਾ ਬਣ ਰਿਹਾ।
ਹਰਿਆਣੇ ਦੇ ਵਿੱਚ ਭਾਜਪਾ ਚਾਹੇਗੀ ਕਿ ਦੋ ਰਾਜਾਂ ਦੇ ਜਦੋਂ ਰਿਜ਼ਲਟ ਆਉਣ, ਨਤੀਜੇ ਆਉਣ, ਤਾਂ ਘੱਟੋ ਘੱਟ ਇੱਕ ਰਾਜ ਸਾਲਮ ਉਹ ਜ਼ਰੂਰ ਭਾਜਪਾ ਦੇ ਖਾਤੇ ਦੇ ਵਿੱਚ ਪਾਵੇ, ਹਰਿਆਣੇ ਦੇ ਵਿੱਚ ਜਿੱਤ ਜਿਹੜੀ ਆ ਉਹ ਭਾਜਪਾ ਦੀ ਰਵੇ। ਭਾਜਪਾ ਦੇਸ਼ ਦੀ ਹੁਕਮਰਾਨ ਧਿਰ ਇਹਨੂੰ ਵੱਡੇ ਵਕਾਰ ਵਜੋਂ ਲਵੇਗੀ, ਇਹ ਗੱਲ ਸਾਫ਼ ਹੈ ਡਾਕਟਰ ਸਾਹਿਬ ਜੀ।
ਫਿਰ ਸਾਹਿਬ ਦੇਖੋ, ਹਰਿਆਣੇ ਦੇ ਵਿੱਚ ਭਾਜਪਾ ਤੀਸਰੀ ਵਾਰ ਆਪਣੀ ਸੱਤਾ ਪ੍ਰਾਪਤ ਕਰਨ ਵੱਲ ਨੂੰ ਵਧ ਰਹੀ ਹੈ। ਇਹਦੇ ਤੇ ਜਿਵੇਂ ਐਂਟੀ ਐਸਟੈਬਲਿਸ਼ਮੈਂਟ ਫੈਕਟਰ ਵੀ ਭਾਰਤੀ ਜਨਤਾ ਪਾਰਟੀ ਨੂੰ ਸਾਹਮਣਾ ਕਰਨਾ ਪਏਗਾ। ਬੇਸ਼ੱਕ ਉਹਨਾਂ ਨੇ ਆਪਣਾ ਮੁੱਖ ਮੰਤਰੀ ਦਾ ਚਿਹਰਾ ਬਦਲ ਦਿੱਤਾ ਤੇ ਸੈਣੀ ਸਾਹਿਬ ਨੂੰ ਲਿਆਂਦਾ ਤੇ ਕਾਫੀ ਕੁਝ ਉਹਨਾਂ ਨੇ ਹੋਰ ਵੀ ਤਬਦੀਲੀਆਂ ਕੀਤੀਆਂ ਨੇ, ਪਰੰਤੂ ਫਿਰ ਵੀ ਇਹ ਜਿਹੜਾ ਫੈਕਟਰ ਹੈ ਇਹ ਤੋਂ ਮੁਨਕਰ ਨਹੀਂ ਹੋਇਆ ਜਾਂਦਾ, ਇਹ ਵੀ ਹੁੰਦਾ ਹੈਗਾ।
ਹੂੰ
ਦੂਸਰੇ ਪਾਸੇ ਜਿਹੜੇ ਚੌਟਾਲਾ ਪਰਿਵਾਰ ਹੈ ਉਹ ਕਾਫੀ ਸਮੇਂ ਤੋਂ ਸੱਤਾ ਤੋਂ ਬਾਹਰ ਸੀ, ਉਹ ਵੀ ਹੁਣ ਇਸ ਤਰ੍ਹਾਂ ਆਪਣਾ ਇਕਜੁੱਟ ਹੋ ਰਹੇ ਨੇ, ਉਹ ਵੀ ਆਪਣਾ ਹਰੇਕ ਪ੍ਰਭਾਵ ਵਰਤਣ ਦੀ ਕੋਸ਼ਿਸ਼ ਕਰਨਗੇ। ਉਹਨਾਂ ਨੇ ਬਸਪਾ ਦੇ ਨਾਲ ਸਮਝੌਤਾ ਕੀਤਾ, ਬਸਪਾ ਦਾ ਵੀ ਆਪਣਾ ਇੱਕ ਹਰਿਆਣਾ ਦੇ ਵਿੱਚ ਕਾਫੀ ਵੋਟਰ ਹੈ ਤੇ ਉਹਨਾਂ ਨੂੰ ਕਿਸ ਪੱਧਰ ਤੱਕ ਆਪਣੇ ਵੱਲ ਕਰਨ ਦੀ ਹਿੰਮਤ ਰੱਖਦੇ ਨੇ ਜਾਂ ਕਿਸ ਤਰ੍ਹਾਂ ਦੇ ਪ੍ਰਭਾਵ ਵਰਤਣਗੇ, ਇਹ ਵੀ ਸੰਭਾਵਨਾਵਾਂ ਪਈਆਂ ਨੇ। ਕਾਂਗਰਸ ਪਾਰਟੀ ਜਿਹੜੀ ਕਿ ਹਰਿਆਣੇ ਦੇ ਵਿੱਚ ਕਈ ਵਾਰ ਉਹਨਾਂ ਨੇ ਰਾਜ ਸੱਤਾ ਦਾ ਸੁੱਖ ਭੋਗਿਆ, ਆਪਣੇ ਉਹਨਾਂ ਦੇ ਵੀ ਪੂਰਾ ਪ੍ਰਭਾਵ ਹੈ, ਉਹ ਵੀ ਕੋਈ ਇਹ ਸ਼ਕਤੀ ਮਤਲਬ ਵਿਕਲਪ ਨਹੀਂ ਛੱਡੂਗੀ ਸੱਤਾ ਨੂੰ ਪ੍ਰਾਪਤ ਕਰਨ ਦੇ ਲਈ ਹਰ ਪੱਖ ਤੋਂ। Aam Aadmi Party ਜਿਹਦੇ ਦੋ ਰਾਜਾਂ ਦੇ ਵਿੱਚ ਸਰਕਾਰਾਂ ਨੇ, ਇਹਨਾਂ ਪਾਸ ਵੀ ਸਾਧਨਾਂ ਦੀ ਕੋਈ ਕਮੀ ਨਹੀਂ, ਇਹ ਵੀ ਹਰ ਪੱਖ ਤੋਂ ਸ਼ਕਤੀ ਝੋਕਣਗੇ ਇਸ ਪੱਖ ਦੇ ਵਿੱਚ। ਜਿਵੇਂ ਕਿ ਹੁਣ ਹਰਿਆਣੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਨੱਬੇ ਦੀਆਂ ਨੱਬੇ ਸੀਟਾਂ ਦੇ ਉੱਪਰ ਆਪਣੇ ਉਮੀਦਵਾਰ ਖੜ੍ਹੇ ਕਰਾਂਗੇ। ਇਹਦਾ ਮਤਲਬ ਹੈ ਨੱਬੇ ਉਮੀਦਵਾਰ ਨੂੰ ਖੜ੍ਹਾ ਕਰਨ ਦੇ ਲਈ ਕਿੰਨਾ ਦਮ ਖਮ, ਕਿੰਨੀ ਲਾਓ ਲਸ਼ਕਰ ਦੀ ਜ਼ਰੂਰਤ ਹੈ, ਉਹ ਸਾਰਾ ਇਹਦਾ ਮਤਲਬ ਹੈ Aam Aadmi Party ਨੇ ਇਸਦਾ ਪ੍ਰਬੰਧ ਕੀਤਾ ਹੋਇਆ ਤੇ ਉਹ ਆਪਣੀ ਇਸ ਕੈਂਪੇਨ ਨੂੰ ਚਲਾਉਣਗੇ ਤੇ ਇਸ ਪੱਖ ਦੇ ਉੱਪਰ ਆਪਣਾ ਜ਼ੋਰ ਲਾਉਣਗੇ।
ਹੂੰ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਆਪ ਜੀ ਜੀ
ਤੇ ਉਹਦਾ ਉਸ ਦਾ ਨੁਕਸਾਨ ਕਿਸ ਪਾਰਟੀ ਨੂੰ ਕਿਹਨੂੰ ਕਾਟ ਲਾਉਂਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ ਵੀ ਕਿੱਥੇ ਕਿੱਥੇ ਉਹ ਕਨਸੈਂਟਰੇਟ ਕਰਦੇ ਨੇ। ਬੇਸ਼ੱਕ ਨੱਬੇ ਦੀਆਂ ਨੱਬੇ ਸੀਟਾਂ ਤੇ ਕਰਨ, ਪਰੰਤੂ ਬਾਅਦ ਦੇ ਵਿੱਚ ਕਈ ਵਾਰ ਇਹ ਹੁੰਦਾ ਫਿਰ ਕੁਝ ਸੀਟਾਂ ਦੇ ਉੱਪਰ ਆਪਣਾ ਪੂਰਾ ਜ਼ੋਰ ਲਾ ਦਿੱਤਾ ਜਾਂਦਾ। ਉੱਥੇ ਕਈ ਵਾਰ ਇਹ ਵੀ ਸਿਆਸਤ ਦੇ ਵਿੱਚ ਖੇਡਿਆ ਜਾਂਦਾ, ਆਤਮਘਾਤੀ ਕਦਮ ਵੀ ਖੇਡਿਆ ਜਾਂਦਾ ਵੀ ਮੈਂ ਨਹੀਂ ਤਾਂ ਉਹ ਵੀ ਨਹੀਂ ਤਾਂ ਮਤਲਬ ਕੋਈ ਤੀਜਾ ਹੀ ਬਾਜੀ ਮਾਰ ਜਾਂਦਾ। ਇਸ ਤਰ੍ਹਾਂ ਦੀ ਵੀ ਹਰਿਆਣੇ ਦੇ ਵਿੱਚ ਸੰਭਾਵਨਾਵਾਂ ਹੈਗੀਆਂ ਨੇਗੀਆਂ ਜਿਹੜੀਆਂ।
ਹੂੰ ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਆਪ ਹੁਣ ਦਿਖਾ ਕੇ ਕਾਂਗਰਸ ਨੂੰ ਕਹਿ ਸਕਦੀ ਹੈ ਕਿ ਖੜ ਜਾਓ ਫਿਰ ਹੁਣ ਤੁਸੀਂ, ਜੇ ਕਿ ਸਾਡੇ ਨਾਲ ਸਮਝੌਤਾ ਨਹੀਂ ਨਾ ਕਰਦੇ, ਦਿਖਾਉਂਦੇ ਆ ਤੁਹਾਨੂੰ ਸਿਆਸੀ ਤਾਰੇ। ਖੈਰ, ਸਿਆਸਤ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਆਪ ਲਈ ਵੀ ਹਰਿਆਣਾ ਇੱਕ ਵਕਾਰ ਦਾ ਹਿੱਸਾ ਹੈ, ਕਿਉਂਕਿ ਪਾਰਟੀ ਦੇ ਜਿਹੜੇ ਸੁਪਰੀਮੋ ਨੇ Arvind Kejriwal, ਉਹ ਹਰਿਆਣੇ ਨਾਲ ਸੰਬੰਧਿਤ ਨੇ। ਖੈਰ, ਇਹ ਵੱਡੀ ਗੱਲ ਹੈ ਕਿ ਜਿਸ ਪਾਰਟੀ ਦੇ ਸੁਪਰੀਮੋ ਜਿਸ ਰਾਜ ਦੇ ਹੋਣ ਉਸ ਰਾਜ ਦੇ ਵਿੱਚ ਆਮ ਚੋਣ ਹੋਵੇ ਤੇ ਉਸ ਰਾਜ ਦੇ ਵਿੱਚ ਆਪ ਦੂਜੀ ਤੀਜੀ ਵਾਰ ਜਿਹੜਾ ਉਹ ਇਸ ਚੋਣ ਪਿੜ ਦੇ ਵਿੱਚ ਉਤਰੀ ਹੋਵੇ। ਖੈਰ, ਵੱਡੀਆਂ ਗੱਲਾਂ ਨੇ ਸਿਆਸਤ ਦੀਆਂ। ਥੋੜ੍ਹਾ ਜਿਹਾ ਹਰਿਆਣੇ ਬਾਰੇ ਸੰਖੇਪ ਕਰਕੇ ਚੋਣ ਦੇ ਮਾਹੌਲ ਨੂੰ ਡਾਕਟਰ ਸਾਹਿਬ ਇੱਕ ਅਖੀਰ ਵਾਲੇ ਪਾਸੇ, ਯਾਨੀ ਕਿ ਆਖਰੀ ਕੋਣ ਤੇ ਇੱਕ ਸੂਈ ਰੱਖਿਓ, ਫਿਰ ਆਪਾਂ ਇਸ ਪ੍ਰੋਗਰਾਮ ਨੂੰ ਅੱਜ ਦੇ ਨੂੰ ਸਮਾਪਤ ਕਰਦੇ ਹਾਂ ਜੀ।
ਭਿੰਡਰ ਸਾਹਿਬ, ਇਹੀ ਇਹ ਇਹ ਸੰਭਾਵਨਾਵਾਂ ਵੱਧ ਲੱਗ ਰਹੀਆਂ ਨੇ। ਕਈ ਵਾਰ ਜਿਸ ਤਰ੍ਹਾਂ ਕਿ ਬਹੁਤ ਕੋਨਾ ਮੁਕਾਬਲਾ ਹੋ ਰਿਹਾ, ਇਹਦੇ ਵਿੱਚੋਂ ਇਹ ਹੋਏਗਾ ਲਾਸਟ ਮੂਮੈਂਟ ਦੇ ਵਿੱਚ ਕਈ ਵਾਰ ਦੇਖਣ ਨੂੰ ਆਪਣਾ ਪੂਰਾ ਕੱਟੜ ਵਿਰੋਧੀ ਆ, ਉਹਨਾਂ ਦੇ ਨਾਲ ਅੰਦਰੂਨੀ ਤੌਰ ਤੇ ਸਮਝੌਤੇ ਹੁੰਦੇ ਨੇ, ਇਸ ਤਰ੍ਹਾਂ ਦੀ ਵੀ ਜਿਹੜੀ ਹੋਏਗੀ, ਇਹ ਇਹ ਹੋਣ ਦੀ ਵੱਧ ਸੰਭਾਵਨਾ। ਹਰਿਆਣੇ ਦੇ ਵਿੱਚ ਤਾਂ ਇਹ ਪਹਿਲਾਂ ਤੋਂ ਹੀ ਹੁੰਦਾ ਰਿਹਾ, ਇਸ ਤਰ੍ਹਾਂ ਹੁੰਦਾ ਵੀ ਰਿਹਾ ਹੈਗਾ। ਤੇ ਇਹਦੇ ਵਿੱਚ ਇਹ ਹੋਏਗਾ ਕਈ ਵਾਰ ਆਪਣੀ ਜਿੱਤ ਨਾਲੋਂ ਦੂਸਰੇ ਬੰਦੇ ਦੀ ਹਾਰ ਉਹਨਾਂ ਨੂੰ ਵੱਧ ਪੋਲੀਟੀਕਲ ਫਾਇਦਾ ਦੇ ਜਾਂਦੀ ਹੈ। ਇਸ ਤਰ੍ਹਾਂ ਦੇ ਕਾਰਜ ਵੀ ਹੋਣਗੇ, ਇਸ ਤਰ੍ਹਾਂ ਦੀ ਰਾਜਨੀਤੀ ਵੀ ਚੱਲ ਸਕਦੀ ਹੈ। ਤੇ ਦੂਸਰਾ ਜਿਹੜਾ ਕਾਰਪੋਰੇਟ ਘਰਾਣੇ ਨੇ, ਕਾਰਪੋਰੇਟ ਜਗਤ ਹੈ, ਕਿਉਂਕਿ ਦਿੱਲੀ ਦੇ ਬਿਲਕੁਲ ਜੜ੍ਹਾਂ ਦੇ ਵਿੱਚ, ਦਿੱਲੀ ਦੇ ਆਲੇ ਦੁਆਲੇ ਹੈ ਸਾਰਾ ਇਹ ਸੂਬਾ, ਤੇ ਇੱਥੇ ਕੇਂਦਰ ਦੀ ਸਰਕਾਰ ਵੀ ਤੇ ਦੂਜੀਆਂ ਸਰਕਾਰਾਂ ਵੀ, ਈਵਨ ਕਿ ਕੌਮਾਂਤਰੀ ਪੱਧਰ ਦੀਆਂ ਜਿਹੜੀਆਂ ਸ਼ਕਤੀਆਂ ਨੇ ਉਹ ਵੀ ਜਿਹੜੇ ਵੱਡੇ ਵੱਡੇ ਹੈਗੇ, ਇੱਥੇ ਇਹਨਾਂ ਦੇ ਉੱਪਰ ਨਜ਼ਰ ਰਹੇਗੀ।
ਹੂੰ
ਤੇ ਹਰਿਆਣੇ ਦੀ ਚੋਣ ਬੜੀ ਹੀ ਬੜੀ ਹੀ ਵੱਖਰੀ ਕਿਸਮ ਦੀ ਹੋਏਗੀ, ਜਿਹਦੇ ਵਿੱਚੋਂ ਕਈ ਕਈ ਕੁਛ ਆਉਣ ਵਾਲੇ ਸਮੇਂ ਦਾ ਤੈਅ ਕਰੇ।
ਹੂੰ ਬਿਲਕੁਲ ਬਿਲਕੁਲ ਵੱਖਰੀ ਕਿਸਮ ਦੀ ਹੋਏਗੀ। ਕਹਿਣ ਦਾ ਭਾਵ ਕਿ ਜਿਹੜਾ ਹਰਿਆਣੇ ਦਾ ਮਹਾਂਭਾਰਤ ਹੈ ਉਹ ਕਈ ਰੰਗ ਛੱਡਦਾ ਵਿਖਾਈ ਦੇਵੇਗਾ। ਤੇ ਜਿਹੜੇ ਪੰਜਾਬ ਦੇ ਸੰਘਰਸ਼ੀ ਕਿਸਾਨ ਨੇ, ਜਦੋਂ ਉਹ ਕੇਂਦਰ ਵੱਲ ਵੱਧਦੇ ਆ ਤਾਂ ਰਸਤਾ ਜਿਹੜਾ ਉਹ ਫਿਰ ਹਰਿਆਣੇ ਦਾ ਹੀ ਪੈਂਦਾ। ਖੈਰ, ਹਰਿਆਣੇ ਦੀ ਇਸ ਚੋਣ ਦੇ ਵਿੱਚ ਕਿਸ ਕਦਰ ਕਿਸ ਤਰ੍ਹਾਂ ਦੀ ਜਿਹੜੀ ਹੈ ਛਵੀ ਬਣ ਕੇ ਸਾਹਮਣੇ ਆਉਂਦੀ ਹੈ, ਯਾਨੀ ਕਿ ਹਰਿਆਣੇ ਦਾ ਤਾਜ ਕਿਸ ਧਿਰ ਨੂੰ ਮਿਲਦਾ ਹੈ। ਪਰ ਇੱਕ ਜਿਹੜੀ ਵੱਡੀ ਗੱਲ ਹੈ ਕਿ ਇਸ ਚੋਣ ਪਿੜ ਜ਼ਰੂਰ ਦਿਲਚਸਪੀਆਂ ਦਾ ਵਾਲਾ ਕੀ ਰਹੇਗਾ, ਵੱਡੇ ਪੱਧਰ ਉੱਤੇ ਵੱਖਰੀ ਤਰ੍ਹਾਂ ਦੀ ਜਿਹੜੀ ਤਰਜ਼ ਉਹ ਸੁਣਾਈ ਜ਼ਰੂਰ ਦਿੰਦੀ ਰਹੇਗੀ। ਖੈਰ, ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਖੈਰ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਖਾਸ ਕਰਕੇ ਗੁਆਂਢੀ ਰਾਜ ਹਰਿਆਣੇ ਲਈ ਤੁਹਾਡਾ ਧੰਨਵਾਦ, ਸ਼ੁਕਰੀਆ।
E-Mission Punjabi.